ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜੇ ਸਾਡੇ ਕੋਲ ਮਾਹਰ ਆ ਰਹੇ ਆ, ਹੁਣ ਜਿੱਦਾਂ ਜਿੱਦਾਂ ਸਮਾਂ, ਵਾਹ ਜੀ ਵਾਹ, ਆ ਗਏ ਆ ਗਏ, ਆ ਜਾਓ ਆ ਜਾਓ, ਲੰਘੇ ਲਿਓ।
ਜੈ ਹਿੰਦ ਜੀ, ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ ਜੀ ਡਾਕਟਰ ਸਾਹਿਬ, ਜੈ ਹਿੰਦ ਜੀ ਰਿਆੜ ਸਾਹਿਬ, ਜੈ ਹਿੰਦ ਜੀ ਡਾਕਟਰ ਸਾਹਿਬ, ਆਓ ਆਓ।
ਜੈ ਹਿੰਦ ਜੀ, ਜੈ ਹਿੰਦ, ਪਲੀਜ਼
ਕੀ ਹਾਲ ਚਾਲ ਜਨਾਬ?
ਹਾਂ, ਬਹੁਤ ਵਧੀਆ, ਬਹੁਤ ਵਧੀਆ, ਬੈਠੋ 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 ਬੈਠੋ।
ਬੈਠੇ ਜੀ।
ਬੈਠੇ।
ਹਾਲ ਚਾਲ ਵਧੀਆ ਆ ਹੈ।
ਹਾਂਜੀ ਜਨਾਬ।
ਸਾਰਿਆਂ ਤੋਂ ਪਹਿਲਾਂ ਤੇ ਨਵੇਂ ਸਾਲ ਦੀਆਂ ਮੁਬਾਰਕਾਂ ਤੁਹਾਨੂੰ
ਤੁਹਾਨੂੰ ਮੁਬਾਰਕਾਂ
ਬਹੁਤ ਬਹੁਤ
ਵੀ ਡਾਕਟਰ ਸਾਹਿਬ,
ਜੀ।
ਬਹੁਤ ਬਹੁਤ ਜੀ ਸਾਰਿਆਂ ਨੂੰ।
ਤੇ ਸਾਰੇ ਕਿਸਾਨ ਵੀਰਾਂ ਨੂੰ ਵੀ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਰੱਬ ਕਰੇ ਆਪਣਾ ਇਹ ਸਾਲ ਵਧੀਆ ਵਧੀਆ ਲੰਘੇ, ਸਾਡੀ ਖੇਤੀਬਾੜੀ ਲਈ ਵੀ, ਸਾਡੇ ਪਰਿਵਾਰਾਂ ਲਈ ਵੀ।
ਬਿਲਕੁਲ ਜੀ,
ਦੇਖੋ ਜੀ, ਇੱਕ ਦੂਜੇ ਲਈ ਦੁਆਵਾਂ ਮੰਗਣੀ ਚੰਗੀ ਗੱਲ ਆ।
ਬਹੁਤ ਹੀ ਵਧੀਆ ਗੱਲ ਤੇਜਪਾਲ ਜੀ ਤੁਸੀਂ ਜਿਹੜੀ ਕੀਤੀ ਆ। ਨਵਾਂ ਸਾਲ ਵੀ ਚੜ੍ਹਿਆ ਤੇ ਅੱਜ ਗਲੋਬਲ ਡੇ ਵੀ ਆ।
ਗਲੋਬਲ ਫੈਮਿਲੀ ਡੇ,
ਗਲੋਬਲ ਦਾ ਮਤਲਬ ਪਰਿਵਾਰ ਦਾ ਇੱਕ ਸੰਸਾਰ ਪੱਧਰ ਤੇ ਪਰਿਵਾਰ ਦਾ ਇੱਕ ਡੇ ਆ।
ਬਿਲਕੁਲ ਬਿਲਕੁਲ। ਤੇ ਆਪਣੇ ਅੱਜ ਪਰਿਵਾਰ 'ਚ ਡਾਕਟਰ ਸਾਹਿਬ ਆਏ ਆ, ਰਸਮ ਵੀ ਪੂਰੀ ਕਰਦੇ ਹੋਏ।
ਹਾਂ ਬਿਲਕੁਲ ਜੀ, ਬਿਲਕੁਲ। ਆਪਣੇ ਪਰਿਵਾਰ ਚ ਆਏ ਤੇ ਜ਼ਰੂਰ ਡਾਕਟਰ ਗੁਲਜ਼ਾਰ ਸਿੰਘ ਸੰਘੇੜਾ ਸਾਹਿਬ, ਜੋ ਸਾਡਾ ਖੇਤਰੀ ਖੋਜ ਕੇਂਦਰ ਆ ਕਪੂਰਥਲੇ, ਉੱਥੇ ਡਾਕਟਰ ਸਾਹਿਬ ਸੇਵਾ ਨਿਭਾ ਰਹੇ ਨੇ ਔਰ ਬਹੁਤ ਲੰਬਾ ਤਜਰਬਾ ਡਾਕਟਰ ਸਾਹਿਬ ਦਾ, ਜੋ ਤੁਸੀਂ ਵਿਸ਼ਾ ਚੁਣਿਆ ਉਹਦੇ ਵਿੱਚ ਬੜੇ ਲੰਬੇ ਸਮੇਂ ਤੋਂ ਸੰਘੇੜਾ ਸਾਹਿਬ ਕੰਮ ਕਰ ਰਹੇ ਆ।
ਬਿਲਕੁਲ ਜੀ ਜੀ ਜੀ, ਬਿਲਕੁਲ ਜੀ। ਜੀ ਆਇਆਂ ਨੂੰ ਡਾਕਟਰ ਸਾਹਿਬ, ਜਾਣਕਾਰੀ ਲਵਾਂਗੇ ਤੁਹਾਡੇ ਤੋਂ।
ਸਤਿ ਸ਼੍ਰੀ ਅਕਾਲ। ਜ਼ਰੂਰ ਜੀ।
ਨਾਲੇ ਡਾਕਟਰ ਸਾਹਿਬ ਦਾ ਤੇ ਇਹ ਆ ਵੀ ਜਦੋਂ ਵੀ ਕਮਾਦ ਦੀ ਪੰਜਾਬ 'ਚ ਕਿਤੇ ਵੀ ਕੋਈ ਬੰਦਾ ਕਮਾਦ ਕਹਿ ਦੇਵੇ ਨਾ ਮੂੰਹ ਤੋਂ, ਤੇ ਉਸੇ ਵੇਲੇ ਖਿਆਲ ਆ ਜਾਂਦਾ ਸੰਘੇੜਾ ਸਾਹਿਬ ਨੂੰ ਕਾਲ ਕਰਦੇ ਆ।
ਹਾਂ
ਉਦੋਂ ਕਹੀਦਾ ਸੰਘੇੜਾ ਸਾਹਿਬ ਨੂੰ ਬੁਲਾਓ,
ਦੇਖੋ ਜੀ, ਗੱਲ ਇਹ ਆ ਕਿ ਇਹ ਚੀਜ਼ਾਂ ਹੀ ਹੁੰਦੀਆਂ ਵਾ ਜਿਹੜੀਆਂ ਬੰਦੇ ਦੇ ਨਾਲ ਜੁੜ ਜਾਂਦੀਆਂ, ਤੇ ਜਿਹੜੀ ਮਿਹਨਤ ਵਾ ਨਾ, ਫਿਰ ਇੱਥੇ ਪਤਾ ਲੱਗਦਾ ਕਿ ਉਹਨਾਂ ਨੇ ਮਿਹਨਤ ਕੀਤੀ ਆ, ਗਰਾਸ ਰੂਟ ਤੋਂ ਉਹਨਾਂ ਨੂੰ ਪਤਾ ਸਾਰੀਆਂ ਗੱਲਾਂ ਬਾਤਾਂ ਦਾ, ਤੇ ਤਾਂ ਹੀ ਫਿਰ ਉਹ ਯਾਦ ਆਉਂਦਾ।
ਜੁੜ ਜਾਂਦੀਆਂ। ਇਦਾਂ ਹੀ ਆ। ਨਾਲੇ ਆਪਾਂ ਜਿਹੜੀ ਦੂਜੀ ਗੱਲ ਕਰਦੇ ਸੀ ਸੰਘੇੜਾ ਸਾਹਿਬ, ਤੁਸੀਂ ਤਾਂ ਕਿਸਾਨਾਂ 'ਚ ਸਾਰਾ ਸਮਾਂ ਵਿਚਰਦੇ ਹੋ।
ਜੀ ਜੀ,
ਦੇਖੋ, ਕਿਸਾਨੀ ਵੀ ਉਸੇ ਟੱਬਰ 'ਚ ਜ਼ਿਆਦਾ ਫਲਦੀ ਆ ਜਿੱਥੇ ਜਿਹੜਾ ਪਰਿਵਾਰ ਆ ਸਾਂਝਾ ਹੋਵੇ, ਹਨਾ।
ਸਾਂਝਾ ਹੋਵੇ, ਬਿਲਕੁਲ ਬਿਲਕੁਲ।
ਨਾ ਬਿਲਕੁਲ
ਕੱਲੇ ਕੱਲੇ ਦੀ ਖੇਤੀ ਵੀ ਹੈ ਨਹੀਂ, ਹਨਾ।
ਨਹੀਂ ਹੈ ਨਹੀਂ, ਬਿਲਕੁਲ
ਨਹੀਂ ਜੀ, ਹੁਣ ਕਾਹਦੀ ਰਹਿ ਗਈ ਨਾ।
ਚਾਹੇ ਖੇਤੀਬਾੜੀ ਆ, ਚਾਹੇ ਕੋਈ ਹੋਰ ਕੰਮ ਆ, ਸਾਰੇ ਕੰਮਾਂ ਦੇ ਵਿੱਚ ਸਾਨੂੰ ਪਰਿਵਾਰ ਜਿਹੜਾ ਉਹ ਸਾਂਝਾ ਰੱਖਣ ਦੀ ਕੋਸ਼ਿਸ਼ ਕਰਨੀ
ਸਾਂਝਾ,
ਬਿਲਕੁਲ ਜੀ, ਬਿਲਕੁਲ
ਚਾਹੀਦੀ ਹੈ।
ਬਿਲਕੁਲ
ਤੇਜਪਾਲ ਜੀ, ਜਦੋਂ ਗਲੋਬਲੀ ਵੀ ਗੱਲ ਕਰਦੇ ਨਾ, ਗਲੋਬਲ ਪਰਿਵਾਰ ਦੀ ਗੱਲ ਵੀ ਕਰਦੇ ਆ, ਤੇ ਉਹਦੇ ਵਿੱਚ ਵੀ ਇਹੀ ਚੀਜ਼ਾਂ ਆਉਂਦੀਆਂ ਵੀ ਕੁਛ ਭਾਰਤ ਦੇ ਕੋਲ ਜਿਹੜਾ ਵਾ ਉਤਪਾਦਨ ਪਿਆ ਵਾ, ਉਤਪਾਦ ਕੀਤਾ ਵਾ, ਤੇ ਕੁਛ ਜਿਹੜਾ ਵਾ ਹੋਰ ਕੰਟਰੀਆਂ ਦੇ ਕੋਲ, ਹੋਰ ਦੇਸ਼ਾਂ ਦੇ ਕੋਲ ਆ।
ਆਹ ਆਹ ਬਿਲਕੁਲ, ਆਹ
ਜਦੋਂ ਸਾਰੇ ਰਲ ਮਿਲ ਕੇ ਬੈਠ ਕੇ ਤੇ ਇੱਕ ਪਰਿਵਾਰਕ ਸੋਚ ਦੇ ਤਰੀਕੇ ਦੇ ਨਾਲ ਉਹਨਾਂ ਦੀ ਜ਼ਰੂਰਤ ਵਾ, ਸਾਡੇ ਕੋਲ ਪਿਆ ਵਾ, ਜਾਂ ਅਸੀਂ ਉਤਪਾਦ ਕੀਤਾ ਵਾ, ਜਾਂ ਜੋ ਕੁਛ ਉਹਨਾਂ ਕੋਲ ਵਾ ਉਹ ਅਸੀਂ ਲੈ ਲਈਏ।
ਬਿਲਕੁਲ ਬਿਲਕੁਲ, ਬਿਲਕੁਲ,
ਜਦੋਂ ਇਹ ਸੋਚ ਦੇ ਨਾਲ ਗੱਲਬਾਤ ਕਰਦੇ ਨੇ ਤੇ ਇੱਕ ਗਲੋਬਲ ਪਰਿਵਾਰ ਇਕੱਠਾ ਹੁੰਦਾ, ਇਕੱਠਾ ਹੋ ਕੇ ਤੇ ਉਹਨਾਂ ਦੀ ਸੋਚ ਵੀ ਜਿਹੜੀ ਆ ਕਾਫੀ ਉੱਚੀ ਹੋ ਜਾਂਦੀ ਆ ਔਰ ਵਿਚਾਰ ਜਿਹੜੇ ਆ ਉਹ ਰਲਦੇ ਨੇ
ਬਿਲਕੁਲ ਬਿਲਕੁਲ। ਦੇਖੋ, ਕੁਦਰਤ ਨੇ ਨਾ ਹਰੇਕ ਥਾਂ ਨੂੰ, ਹਰੇਕ ਖਿੱਤੇ ਨੂੰ ਨਵਾਜ਼ਿਆ ਹੋਇਆ ਕਿਸੇ ਨਾ ਕਿਸੇ ਚੀਜ਼ ਨਾਲ,
ਕਿਸੇ ਨਾ ਕਿਸੇ ਚੀਜ਼ ਦੀ।
ਬਿਲਕੁਲ ਜੀ
ਹਨਾ?
ਬਿਲਕੁਲ ਜੀ।
ਕੁਛ ਮੇਰੇ ਕੋਲ ਜ਼ਿਆਦਾ ਹੈ, ਕੁਛ ਉਹਨਾਂ ਕੋਲ ਜ਼ਿਆਦਾ ਹੈ।
ਜੀ, ਬਿਲਕੁਲ,
ਆ ਹਾਂ ਹੂੰ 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 ਉਹਨਾਂ
ਹੈਂ, ਜਿਹੜੀ ਚੀਜ਼ ਉਹਨਾਂ ਕੋਲ ਜ਼ਿਆਦਾ ਹੁੰਦੀ ਹੈ ਉਹ ਮੈਨੂੰ ਦੇ ਦਿਓ, ਜਿਹੜੀ ਮੇਰੇ ਕੋਲ ਜ਼ਿਆਦਾ ਹੈ ਭਾਈ ਤੁਸੀਂ ਲੈ ਲਓ, ਹੈ
ਤੁਸੀਂ ਲੈ ਲਓ,
ਨੂੰ ਦੇ ਦਿਓ, ਰਲ ਮਿਲ ਕੇ
ਨਾ?
ਬਿਲਕੁਲ
ਰਲ ਮਿਲ ਕੇ ਤੁਸੀਂ ਆਪਾਂ ਸਾਰੇ ਜਣੇ ਰਲ ਕੇ ਜੇ ਇਸ ਦੁਨੀਆ ਦੇ ਕੁਛ ਚੰਗੇ ਕੰਮ ਕਰੀਏ, ਇੱਕ ਦੂਜੇ ਦੀ ਮਦਦ ਕਰੀਏ, ਤੇ ਮੇਰੇ ਹਿਸਾਬ ਨਾਲ ਪੂਰੀ ਦੁਨੀਆ ਹੀ ਸੁਖੀ ਵਸ ਸਕਦੀ ਹੈ।
ਸਾਰਾ ਕੁਝ। ਹੂੰ ਹੂੰ ਸੁਖੀ ਵਸਦੀ ਆ ਪਰਿਵਾਰ ਤੁਹਾਡਾ, ਔਰ ਉਹਦੇ ਨਾਲ ਨਾਲ ਜਿਹੜਾ ਤੁਹਾਡਾ ਬਿਜ਼ਨਸ ਹੈ, ਵਪਾਰ ਆ, ਉਹ ਵੀ ਵਧੀਆ ਰਹਿੰਦਾ।
ਆਹ ਆਹ ਹਾਂ, ਨਾਲੇ ਅਸੀਂ ਤੇ ਹੈ ਹੀ ਜੀ ਦੂਜੇ ਆ, ਜਿੰਨੀ ਅਸੀਂ ਫਸਲ ਉਗਾਈ ਦੀ ਆ, ਆਪ ਕਿੱਥੇ ਖਾਂਦੇ ਅਸੀਂ, ਹੈਂ?
ਹੂੰ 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 ਵੰਡੀ ਦੀ ਆ,
ਅਸੀਂ ਤੇ ਵੰਡੀ ਦੀ ਆ ਇੱਧਰ ਉੱਧਰ, ਹੈਂ? ਅਸੀਂ ਤਾਂ ਪਹਿਲੇ ਗਲੋਬਲ ਹੋ ਚੁੱਕੇ ਹਾਂ, ਸ਼ੁਰੂ ਤੋਂ ਹੀ ਗਲੋਬਲ ਸੀ।
ਗਲੋਬਲ ਹੋ ਚੁੱਕੇ ਆ। ਆ ਸ਼ੁਰੂ ਤੋਂ ਹੀ ਗਲੋਬਲ ਆ। ਬਿਲਕੁਲ ਜੀ, ਬਿਲਕੁਲ। ਹਾਂ
ਬਾਕੀ ਇਹ ਆ ਵੀ ਸੰਘੇੜਾ ਸਾਹਿਬ ਆਏ ਆ ਤੇ ਗੱਲ ਤੇ ਹੁਣ ਫੇਰ ਕਮਾਦ ਦੀ ਹੋਊ ਨਾ।
ਹਾਂ, ਹੁਣ ਕਮਾਦ ਦੀ ਕਰਦੇ ਆ ਜੀ। ਵਾਕਿਆ ਵੇਖੋ ਜੀ, ਇਹ ਤੋਂ ਬਹੁਤ ਕੁਝ ਬਣਦਾ ਤੇ ਸੰਘੇੜਾ ਸਾਹਿਬ ਬਾਕੀ ਦੱਸਣਗੇ ਵੀ ਆਪਾਂ ਕਿੱਦਾਂ ਬਣਾਉਂਦੇ ਆ ਔਰ ਕਿੱਦਾਂ ਅੱਗੇ ਲੈ ਕੇ ਜਾਂਦੇ।
ਹਾਂ ਬਿਲਕੁਲ ਬਿਲਕੁਲ। ਸੋ ਕਿਸਾਨ ਵੀਰੋ, ਸਾਡਾ ਅੱਜ ਦਾ ਜਿਹੜਾ ਵਿਸ਼ਾ ਹੈ, ਜਿਸ ਵਿਸ਼ੇ ਤੇ ਅਸੀਂ ਡਾਕਟਰ ਸੰਘੇੜਾ ਸਾਹਿਬ ਨਾਲ ਗੱਲ ਕਰਨੀ ਹੈ, ਸਾਡਾ ਅੱਜ ਦਾ ਵਿਸ਼ਾ ਹੈ ਬਸੰਤ ਰੁੱਤ ਦੇ ਕਮਾਦ ਦੀ ਕਾਸ਼ਤ।
ਹਾਂਜੀ।
ਤੇ ਇਸ ਵਿਸ਼ੇ ਤੇ ਅਸੀਂ ਗੱਲਬਾਤ ਕਰਨੀ ਆ। ਤੁਸੀਂ ਕੋਈ ਇਸ ਵਿਸ਼ੇ ਤੇ ਸਵਾਲ ਪੁੱਛਣਾ ਹੋਵੇ, ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਸਾਡੇ ਤੁਸੀਂ ਫੋਨ ਨੰਬਰ ਨੋਟ ਕਰ ਲਓ। ਫੋਨ ਨੰਬਰ ਹੈ 0181 281 4261 ਤੇ ਸਾਡਾ ਦੂਜਾ ਨੰਬਰ ਹੈ 0181 281 4264। ਡਾਕਟਰ ਸਾਹਿਬ ਆਪਾਂ ਜਦੋਂ ਕਮਾਦ ਦੀ ਗੱਲ ਕਰਦੇ ਆਂ, ਕਮਾਦ ਇੱਕ ਇਹੋ ਜਿਹੀ ਫਸਲ ਹੈ ਜਿਹੜੀ ਦੋ ਵਾਰੀ ਕਹਿੰਦੇ ਸਾਲ 'ਚ ਬੀਜਦੇ ਆ ਆਪਾਂ,
ਜੀ, ਬਿਲਕੁਲ
ਹੂੰ
ਜੀ, ਬਿਲਕੁਲ
ਹੈਂ? ਤੇ ਹੁਣ ਜਿੱਧਰ ਨੂੰ ਆਪਾਂ ਜਾ ਰਹੇ ਆ ਮੌਸਮ ਦੇ ਹਿਸਾਬ ਨਾਲ, ਗਾਹਾਂ ਫਿਰ ਬਸੰਤ ਆਊਗੀ।
ਬਿਲਕੁਲ ਜੀ,
ਹਾਲਾਂਕਿ ਪਾਲਾ ਬਹੁਤ ਆ, ਪਰ ਫੇਰ ਵੀ ਚਲੋ ਅਸੀਂ ਬਸੰਤ ਬਸੰਤ ਕਹਿ ਕੇ ਮਾੜਾ ਮੋਟਾ ਨਿੱਘ ਤੇ ਆਪਣੇ
ਆਊਗੀ,
ਨਿੱਘ ਤਾਂ ਲਈਏ।
ਕਿਸਾਨ ਵੀਰਾਂ ਨੂੰ ਦਈਏ ਨਾ।
ਆਊਗਾ ਆਊਗਾ ਆਊਗੀ ਸਰ, ਹਾਂਜੀ
ਹਾਂ, ਤੇ ਜਦੋਂ ਆਪਾਂ ਬਸੰਤ ਰੁੱਤ ਦੇ ਕਮਾਦ ਦੀ ਗੱਲ ਕਰਦੇ ਆ, ਇਹਦਾ ਸਾਰਿਆਂ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਢੁਕਵਾਂ ਸਮਾਂ ਕਿਹੜਾ ਹੈਗਾ ਜਦੋਂ ਅਸੀਂ ਬਸੰਤ ਰੁੱਤ ਦਾ ਕਮਾਦ ਲਾਈਏ?
ਜੀ ਜੀ ਜੀ,
ਹੂੰ
ਹਾਂ ਬਿਲਕੁਲ ਸਰ, ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਇਹ ਜਿਹੜੀ ਕਮਾਦ ਦੀ ਫਸਲ ਹੈ, ਇਹ ਕਮਾਦ ਦੀ ਫਸਲ ਬਾਕੀ ਫਸਲਾਂ ਨਾਲੋਂ ਥੋੜ੍ਹੀ ਹਟ ਕੇ ਹੈ, ਕਿਉਂਕਿ ਬਾਕੀ ਫਸਲਾਂ ਤੁਹਾਡੀਆਂ 4 ਤੋਂ 5 ਮਹੀਨੇ ਦੇ ਵਿੱਚ ਕੱਟ ਕੇ ਮੰਡੀ 'ਚ ਜਾ ਕੇ ਖਤਮ ਹੋ ਜਾਂਦੀਆਂ ਨੇ।
ਹਾਂਜੀ, ਬਿਲਕੁਲ,
ਇਹ 12 ਤੋਂ 14 ਮਹੀਨੇ ਦੀ ਫਸਲ ਹੈ।
ਬਿਲਕੁਲ ਜੀ।
ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਇਹਦੇ ਦੋ ਸਮੇਂ ਹੈ ਬੀਜਣ ਦੇ, ਪਤਝੜ ਰੁੱਤ ਦਾ ਅਤੇ ਬਸੰਤ ਰੁੱਤ ਦਾ ਜਾਂ ਬਹਾਰ ਰੁੱਤ ਦਾ।
ਆਹ
ਦੋ ਤਰ੍ਹਾਂ ਦੀਆਂ ਕਿਸਮਾਂ ਨੇ, ਦੋ ਤਰ੍ਹਾਂ ਦੀਆਂ ਫਸਲਾਂ ਨੇ।
ਬਿਲਕੁਲ।
ਅਤੇ ਜਿੱਦਾਂ ਤੁਸੀਂ ਸਵਾਲ ਕੀਤਾ ਕਿ ਢੁਕਵਾਂ ਸਮਾਂ ਸਾਡਾ ਬਹਾਰ ਰੁੱਤ ਦੇ ਜਾਂ ਬਸੰਤ ਰੁੱਤ ਦੇ ਗੰਨੇ ਦਾ ਕਿਹੜਾ, ਅਤੇ ਜਦੋਂ ਬਸੰਤ ਪੰਚਮੀ ਆਉਂਦੀ ਹੈ ਉਹਦੇ ਨੇੜੇ ਅਸੀਂ ਪਹੁੰਚਦੇ ਹਾਂ ਅਤੇ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਸਾਈਡ ਤੋਂ ਜਿਹੜੀ ਸਿਫਾਰਸ਼ ਕਰਦੇ ਹਾਂ ਕਿ ਅਗਰ ਇਹਦਾ ਬਿਲਕੁਲ ਢੁਕਵਾਂ ਸਮੇਂ ਦੀ ਗੱਲ ਕਰੀਏ, ਵੈਸੇ ਤਾਂ ਕਮਾਦ 14 ਮਹੀਨੇ ਦੀ ਹੈ, 2, 4, 6 ਦਿਨ ਹਫ਼ਤਾ ਉੱਪਰ ਥੱਲੇ ਹੋ ਜਾਂਦਾ, ਪਰ ਜੇ ਟੈਕਨੀਕਲੀ ਅਸੀਂ ਇਸ ਚੀਜ਼ ਨੂੰ ਦੇਖਦੇ ਹਾਂ ਤੇ 15 ਫਰਵਰੀ ਤੋਂ ਲੈ ਕੇ ਜਿਹੜਾ 31 ਮਾਰਚ ਪਲੱਸ ਮਾਈਨਸ 2-4 ਦੇ ਦਿਨ ਦਾ ਜਿਹੜਾ ਸਮਾਂ ਹੈ, ਇਹ ਬਿਲਕੁਲ ਢੁਕਵਾਂ ਸਮਾਂ ਜਿਹਨੂੰ ਅਸੀਂ ਬਹਾਰ ਰੁੱਤ ਜਾਂ ਬਸੰਤ ਰੁੱਤ ਦੇ ਗੰਨੇ ਦੀ ਬਿਜਾਈ ਲਈ ਮੰਨਦੇ ਹਾਂ।
ਕਿਹੜਾ ਜੀ, ਆਹ ਜੀ, ਮਤਲਬ ਤਕਰੀਬਨ ਆਪਣੇ ਕੋਲ 1.5 ਮਹੀਨਾ ਇਹੋ, 1.5 ਮਹੀਨੇ ਦੇ ਵਿੱਚ ਵਿੱਚ ਲਾ ਲਓ।
ਹਾਂ, ਕਿਉਂਕਿ ਬਿਲਕੁਲ ਸਰ, ਕਿਉਂਕਿ ਇਹ ਇੱਕ ਐਸੀ ਫਸਲ ਹੈ ਜਿਹਦੀ 1.5 ਮਹੀਨਾ ਬਿਜਾਈ ਚੱਲਦੀ ਹੈ, 5 ਮਹੀਨੇ ਕਟਾਈ ਚੱਲਦੀ ਹੈ, ਅਤੇ ਇਹਦੀ ਜਿਹੜੀ ਫਿਰ ਜੰਮਣ ਦੀ ਜਿਹੜੀ ਸ਼ਕਤੀ ਹੈ ਉਹ ਘੱਟ ਤੋਂ ਘੱਟ 35 ਤੋਂ 40 ਦਿਨ ਲੈਂਦਾ।
ਆਹ ਬਿਲਕੁਲ ਚੱਲਦੀ ਆ, ਹੁੰਦੀ ਆ,
ਅਤੇ ਜਦੋਂ ਅਸੀਂ 15 ਫਰਵਰੀ ਤੋਂ ਇਹਨੂੰ ਸਟਾਰਟ ਕਰਦੇ ਹਾਂ, ਜਿੱਦਾਂ ਜਿੱਦਾਂ ਟੈਂਪਰੇਚਰ ਵੱਧਦਾ ਜਾਂਦਾ ਉਹਦਾ ਜਮਾਓ ਵਗੈਰਾ ਚੰਗਾ ਆਉਂਦਾ, ਝਾੜ ਚੰਗਾ ਮਾਰਦਾ, ਬੂਝਾ ਮਾਰਦਾ, ਫਿਰ ਕ੍ਰੌਪ ਦੀ ਜਿਹੜੀ ਇਸਟੈਬਲਿਸ਼ਮੈਂਟ ਹੈ ਉਹ ਪੂਰੀ ਹੁੰਦੀ ਆਉਂਦੀ ਹੈ ਜੀ।
ਆਹ ਪੂਰੀ ਹੋ ਜਾਂਦੀ ਆ।
ਹਾਂ ਬਿਲਕੁਲ ਜੀ,
ਅਤੇ
ਠੀਕ ਠੀਕ।
ਬਿਲਕੁਲ।
ਸਾਨੂੰ ਉਹ ਜਿਹੜਾ ਸਮਾਂ ਹੈ ਉਸ ਢੁਕਵਾਂ ਸਮੇਂ 'ਤੇ ਸਟ੍ਰਿਕਟ ਕਰਨਾ ਕਿਉਂ?
ਹਾਂ ਹਾਂ ਹਾਂ। ਕਿਉਂ?
ਵਜ੍ਹਾ ਇਹ ਹੈ ਕਿ ਕਿਉਂਕਿ ਜਦੋਂ ਗੰਨੇ ਨੇ ਪੱਕਣਾ, ਜਿਵੇਂ ਜਿਵੇਂ ਅਸੀਂ ਲੇਟ ਜਾਊਂਗੇ ਉਹ ਗੰਨਾ ਤਾਂ ਸਾਡਾ ਬਣ ਜਾਊਗਾ, ਪਰ ਉਹਦੀ ਜਿਹੜੀ ਪੱਕਣ ਦਾ ਜਿਹੜਾ ਸਮਾਂ ਹੈ, ਉਹ ਪੱਕਣ ਦਾ ਸਮਾਂ ਵੀ ਇਹਦਾ ਜਿਹੜਾ ਉਹ ਬਾਇਓਕੈਮੀਕਲ ਹੈ ਕਿ ਉਹਦੇ ਗੰਨੇ ਦੇ ਜੂਸ ਦੇ ਵਿੱਚ ਖੰਡ ਦੀ ਮਾਤਰਾ ਉਹਦਾ ਪੱਕਣਾ ਹੁੰਦਾ, ਤਾਂ ਜਿੰਨਾ ਅਸੀਂ ਉਹਨੂੰ ਟਾਈਮ ਨਹੀਂ ਦਊਂਗੇ ਉਹ ਗੰਨਾ ਕੱਚਾ ਹੋਊਗਾ, ਖੰਡ ਨੂੰ ਪੂਰੀ ਮਾਤਰਾ ਨਹੀਂ ਆਊਗੀ, ਮਿਲ ਦੀ ਰਿਕਵਰੀ ਨਹੀਂ ਆਊਗੀ, ਤਾਂ ਉਹ ਫਿਰ ਅੱਗੇ ਸਾਨੂੰ ਝਾੜ ਦਾ ਵੀ ਨੁਕਸਾਨ ਹੋਊਗਾ ਅਤੇ ਉਸ ਮਿਲ ਨੂੰ ਵੀ ਨੁਕਸਾਨ ਹੋਊਗਾ।
ਆਹ ਕਿੰਨੀ ਆ? ਆਹ ਆਹ ਆਹ
ਬਿਲਕੁਲ ਬਿਲਕੁਲ।
ਆ ਨਹੀਂ, ਗੱਲ ਤੇ ਖੰਡ ਦੀ ਮਾਤਰਾ ਦੀ ਆ ਨਾ ਸਾਰੀ।
ਖੰਡ ਦੀ ਮਾਤਰਾ ਦੀ
ਜੀ ਜੀ ਜੀ
ਆਹ ਆਹ ਬਿਲਕੁਲ ਬਿਲਕੁਲ।
ਆ ਕਿ ਸੰਘੇੜਾ ਸਾਹਿਬ, ਬੜੀ ਵਧੀਆ ਗੱਲ ਜਿਹੜੀ ਤੁਸੀਂ ਕਰ ਰਹੇ ਹੋ ਵੀ ਵਾਕਿਆ ਹੀ ਕੱਢਣੀ ਤਾਂ ਖੰਡ ਹੀ ਹੁੰਦੀ ਆ ਜਾ ਕੇ ਤੇ ਜਾਂ
ਜੀ
ਆ ਬਿਲਕੁਲ ਜੀ, ਗੁੜ।
ਗੁੜ ਹੈਂ।
ਆਹ
ਜੀ ਬਿਲਕੁਲ ਬਿਲਕੁਲ
ਤੇ ਡਾਕਟਰ ਸਾਹਿਬ, ਜਦੋਂ ਆਪਾਂ ਵੱਧ ਝਾੜ ਦੀ ਗੱਲ ਕਰਦੇ ਹਾਂ, ਜੇ ਚੰਗਾ ਝਾੜ ਇਹਨਾਂ ਤੋਂ ਲੈਣਾ ਹੋਵੇ, ਕਿਉਂਕਿ ਫਸਲ ਕਾਫੀ ਲੰਬੀ ਆ,
ਲੰਬੀ ਹੈ ਬਿਲਕੁਲ
ਤੇ ਕਿਹੜੀਆਂ-ਕਿਹੜੀਆਂ ਤੁਸੀਂ ਸੁਧਰੀਆਂ ਕਿਸਮਾਂ ਜਿਹੜੀਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਜਿਹੜੀਆਂ ਵਿਕਸਿਤ ਕੀਤੀਆਂ, ਕਿਸਾਨਾਂ ਨੂੰ ਸਿਫਾਰਸ਼ ਕਰਦੇ ਹੋ, ਔਰ ਇਹਦੀ ਵਿਉਂਤਬੰਦੀ ਵਿਸ਼ੇਸ਼ ਤੌਰ ਤੇ ਬਹੁਤ ਜ਼ਰੂਰੀ ਆ, ਔਰ ਵਿਉਂਤਬੰਦੀ ਬਾਰੇ ਵੀ ਚਾਨਣਾ ਪਾਓ।
ਜੀ ਜੀ, ਹਾਂ ਜੀ ਸਰ। ਸਰ ਬਿਲਕੁਲ, ਜਿਹੜੀ ਤੁਸੀਂ ਇਹ ਹੁਣ ਗੱਲ ਕੀਤੀ ਹੈ ਸਰ, ਕਿਉਂਕਿ ਜਿਹੜੀ ਗੰਨੇ ਦੀ ਅਸੀਂ ਵਰਾਇਟੀ ਦਿੰਦੇ ਹਾਂ
ਬਿਲਕੁਲ।
ਹਾਂਜੀ।
ਜਾਂ ਕੋਈ ਵਰਾਇਟੀ ਬਣਦੀ ਹੈ, ਉਹਦੇ ਦੋ ਪਹਿਲੂ ਆਉਂਦੇ ਆ।
ਹੂੰ।
ਉਹ ਪਹਿਲੂ ਇਸ ਤਰ੍ਹਾਂ ਦੇ ਆਉਂਦੇ ਆ ਕਿ ਜਿਹੜਾ ਜ਼ਿਮੀਂਦਾਰ ਵੀਰ ਸਾਡਾ ਗੰਨੇ ਦੀ ਕਾਸ਼ਤ ਕਰਦਾ, ਉਹਨੂੰ ਜਿਹੜੇ ਪੈਸੇ ਮਿਲਦੇ ਆ ਉਹ ਝਾੜ ਦੇ ਹਿਸਾਬ ਨਾਲ ਮਿਲਦੇ ਆ।
ਹਾਂਜੀ ਹਾਂਜੀ।
ਆਹ
ਕਿਉਂਕਿ ਜਿੱਦਾਂ ਅਸੀਂ ਕਹਿੰਦੇ ਕਿ ਖੇਤੀ ਜਦ ਤੱਕ ਉਹ ਤੁਸੀਂ ਗੱਲ ਕੀਤੀ ਕਿ ਖੇਤੀ ਵਪਾਰ, ਜੇ ਜਦ ਤੱਕ ਉਹਨੂੰ ਝਾੜ ਪੂਰਾ ਨਹੀਂ ਮਿਲੂਗਾ ਤਾਂ ਉਹਦੀ ਉਹ ਖੇਤੀ ਲਾਹੇਵੰਦ ਨਹੀਂ ਹੈ, ਕਿਉਂਕਿ ਖਰਚੇ ਜ਼ਿਆਦੇ ਨੇ।
ਬਿਲਕੁਲ ਬਿਲਕੁਲ
ਬਿਲਕੁਲ ਜੀ।
ਔਰ ਦੂਸਰਾ ਫਸਲ ਵੀ 12 ਤੋਂ 14 ਮਹੀਨੇ ਦੀ ਹੈ, ਇਹ ਸਾਰੇ ਦੇ ਸਾਰੇ 4 ਸੀਜ਼ਨ ਦੇਖਦੀ ਹੈ।
ਜੀ, ਬਿਲਕੁਲ। ਆਹ
ਤਾਂ ਉਹ ਜਿਹੜੀਆਂ ਕਿਸਮਾਂ ਨੇ ਗੰਨੇ ਦੀਆਂ, ਜਿਹੜੀਆਂ ਕਿਸਮਾਂ ਅਸੀਂ ਸਿਫਾਰਸ਼ ਕਰਦੇ ਹਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਸਾਈਡ ਤੋਂ, ਉਹਨਾਂ ਦੇ ਦੋ ਗਰੁੱਪ ਬਣਾਏ ਗਏ ਨੇ।
ਜੀ।
ਹਾਂਜੀ।
ਅੱਛਾ।
ਉਹ ਦੋ ਗਰੁੱਪ ਇਹ ਬਣਾਏ ਗਏ ਨੇ, ਇੱਕ ਸੈਗਮੈਂਟ ਹੈਗਾ ਜਿਹੜਾ ਕਿ ਸਾਡਾ ਗੇਤੀ ਪੱਕਣ ਵਾਲਾ, ਜਿਹਨੂੰ ਅਸੀਂ ਅਰਲੀ ਵੈਰਾਈਟੀ ਕਹਿ ਦਿੰਦੇ ਹਾਂ।
ਆਹ।
ਦੂਜਾ ਹੈਗਾ ਦਰਮਿਆਨਾ ਪਛੇਤਾ।
ਹੂੰ
ਪਹਿਲੇ ਤਿੰਨ ਹੁੰਦੇ ਸੀ, ਅਗੇਤਾ, ਦਰਮਿਆਨਾ ਤੇ ਪਛੇਤਾ, ਪਰ ਕੁਝ ਹਾਲਾਤ ਐਸੇ ਹੋ ਗਏ ਕਿ ਗੰਨੇ ਦਾ ਏਰੀਆ ਇੰਨਾ ਘੱਟ ਹੋ ਗਿਆ ਕਿ ਸਾਡੀਆਂ ਮਿੱਲਾਂ ਉਨੀ ਦੇਰ ਤੱਕ ਚੱਲਦੀਆਂ ਨਹੀਂ ਸੀਗੀਆਂ, ਤਾਂ ਉਹ ਪਛੇਤਾ ਗਰੁੱਪ ਖਤਮ ਹੋ ਗਿਆ।
ਹੂੰ ਹੂੰ
ਇਸ ਲਈ ਦਰਮਿਆਨਾ ਪਛੇਤਾ ਇਕੱਠਾ ਕਰਤਾ ਗਿਆ, ਅਗੇਤਾ ਸੈਪਰੇਟ ਹੋ ਗਿਆ।
ਹੂੰ ਹੂੰ
ਤਾਂ ਅੱਜ ਦੀ ਡੇਟ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਸਾਈਡ ਤੋਂ 13 ਕਿਸਮਾਂ ਦੀ ਸਿਫਾਰਿਸ਼ ਅਸੀਂ ਕੀਤੀ ਹੋਈ ਹੈ।
ਹਾਂਜੀ।
ਉਹਦੇ ਵਿੱਚੋਂ ਜਿਹੜੀਆਂ 7 ਕਿਸਮਾਂ ਨੇ ਉਹ ਅਗੇਤੀ ਪੱਕਣ ਵਾਲੀਆਂ ਨੇ ਤੇ ਜਿਹੜੀਆਂ 6 ਕਿਸਮਾਂ ਨੇ ਉਹ ਦਰਮਿਆਨੀ ਪਛੇਤੀ ਪੱਕਣ ਵਾਲੀਆਂ ਨੇ।
ਹੂੰ ਹੂੰ
ਜੀ
ਬਿਲਕੁਲ।
ਜੇ ਅਗੇਤੀ ਪੱਕਣ ਵਾਲੀਆਂ ਦੀ ਅਸੀਂ ਗੱਲ ਕਰੀਏ ਤੇ COPV 95, COPV 96, CO 118,
ਹੂੰ ਹੂੰ
ਜੀ।
CO 15023, COJ 64, COJ 85, COPV 96, ਇਹ ਕਿਸਮਾਂ ਅਗੇਤੇ ਪੱਕਣ ਵਾਲੀਆਂ ਨੇ।
ਆਹ। ਜੀ।
ਹੂੰ
ਜੇ ਅਸੀਂ ਦਰਮਿਆਨੇ ਪਛੇਤੇ ਦੀ ਗੱਲ ਕਰਦੇ ਹਾਂ, COPV 91, COPV 98, CO 0238, COJ 88, ਤੇ ਇਹ ਸਾਡੀਆਂ ਜਿਹੜੀਆਂ ਦਰਮਿਆਨੇ ਪਛੇਤੀ ਪੱਕਣ ਵਾਲੀਆਂ। ਇਹ ਕਿਸਮਾਂ ਦਾ ਜਿਹੜਾ ਹੈ, ਇਹਨਾਂ ਦਾ ਜਿਹੜੀ ਇੱਕ ਤਾਂ ਹੋ ਗਈ ਮੈਚੁਰਿਟੀ ਦੇ ਹਿਸਾਬ ਨਾਲ ਕਿ ਇਹਨਾਂ ਦੀ ਸਿਲੈਕਸ਼ਨਸ ਹੋ ਗਈ, ਦੂਸਰਾ ਇਹਨਾਂ ਦੇ ਝਾੜ।
ਆਹ। ਹੂੰ
ਜੇ ਅਸੀਂ ਝਾੜ ਦੀ ਗੱਲ ਕਰਦੇ ਹਾਂ, ਜਦੋਂ ਅਸੀਂ COJ 64 ਦੀ ਗੱਲ ਕਰਦੇ ਹਾਂ, 1975 ਦੀ ਬਣੀ ਹੋਈ ਵੈਰਾਈਟੀ ਹੈ,
ਹੂੰ
ਜੀ।
ਇਹਦਾ ਝਾੜ 300 ਕੁ ਕੁਆਂਟਲ ਜਿਹੜਾ ਹੈ ਉਹ ਔਸਤਨ ਇੱਕ ਕਿੱਲੇ ਦਾ ਹੁੰਦਾ।
ਹੂੰ ਅਜੇ ਵੀ ਆ।
ਅੱਛਾ।
ਪਰ ਅੱਜ ਜਿਸ ਤਰ੍ਹਾਂ ਦੇ ਖਰਚੇ ਹੋ ਗਏ ਨੇ, ਮਹਿੰਗਾਈ ਹੋ ਗਈ ਹੈ, ਕਿਉਂਕਿ 300 ਕੁਆਂਟਲ ਸਵਾ ਸਾਲ ਦੇ ਵਿੱਚ ਝਾੜ ਲੈਣਾ ਇੱਕ ਸਿਆਣਾਪਣ ਨਹੀਂ ਹੈ।
ਹੂੰ ਹੂੰ ਹੂੰ
ਜੀ।
ਤਾਂ ਉਹ ਵੈਰਾਈਟੀਆਂ ਚੋਣ ਕਰੀਏ ਜਿਹੜੀ ਸਾਡਾ ਝਾੜ ਵੀ ਚੰਗਾ ਹੋਵੇ ਔਰ ਦੂਜਾ ਪਹਿਲੂ ਇਹ ਕਿ ਮਿੱਲਾਂ ਨੂੰ ਖੰਡ ਦੀ ਮਾਤਰਾ ਵੀ ਮਿਲ ਜਾਵੇ।
ਹੂੰ
ਜੀ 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 ਜੀ।
ਮਾਤਰਾ ਵੀ ਜ਼ਿਆਦਾ ਦੇਵੇ, ਬਿਲਕੁਲ,
ਇਹ ਦੋ ਪਹਿਲੂ ਸਾਨੂੰ ਦੇਖਣੇ ਪੈਣੇ ਹੈ।
ਹਾਂ ਹਾਂ।
ਬਹੁਤ ਜ਼ਰੂਰੀ ਹੈ।
ਤੇ ਇਹ ਜਿਹੜੀ ਸਾਡੀ ਅਗੇਤੀ ਔਰ ਦਰਮਿਆਨੀ ਪਛੇਤੀ ਦਾ, ਜਿੱਦਾਂ ਕਿ ਬਰਾੜ ਸਾਹਿਬ ਨੇ ਕਿਹਾ ਵੀ ਵੈਰਾਈਟੀ ਦਾ ਅਸੀਂ ਚੁਣ ਲਈਏ,
ਹੂੰ ਹੂੰ ਹੂੰ
ਆਹ।
ਜੇ ਮੈਂ 10 ਖੇਤ ਗੰਨੇ ਲਾਉਣੇ, ਮੈਂ 10 21 ਵੈਰਾਈਟੀ ਦੇ ਲਾ ਦੇਵਾਂ,
ਹੂੰ
ਬਿਲਕੁਲ।
ਤਾਂ ਉਹ ਮੇਰੇ ਲਈ ਵੀ ਨੁਕਸਾਨ ਹੈ, ਮਿਲ ਲਈ ਵੀ ਨੁਕਸਾਨ ਹੈ, ਔਰ ਉਹਦੀ ਵਿਉਂਤਬੰਦੀ ਢੰਗ ਨਹੀਂ ਆਉਣੀ, ਕੱਲ੍ਹ ਨੂੰ ਪਰਚੀ ਨਹੀਂ ਮਿਲਣੀ, ਮਿਲ 'ਚ ਨਹੀਂ ਜਾਣੀ, ਉਹਦੀ ਕ੍ਰਸ਼ਿੰਗ ਨਹੀਂ ਆਉਣੀ।
ਆ ਬਿਲਕੁਲ ਜੀ। ਹੂੰ ਹਾਂ ਆ ਬਿਲਕੁਲ।
ਤਾਂ ਉਹ ਜਿਹੜੀ ਵਿਉਂਤਬੰਦੀ ਹੈ ਉਹ ਬਹੁਤ ਜ਼ਰੂਰੀ ਹੈ।
ਹੂੰ ਹੂੰ
ਉਹਦੇ 'ਚ ਅਸੀਂ ਇਹ ਕਹਿੰਦੇ ਹਾਂ ਕਿ ਜਿਹੜੀ ਵੈਰਾਈਟੀਆਂ ਲਾਉਣੀਆਂ ਹੈ ਉਹ ਇੱਕ ਅਨੁਪਾਤ ਦੇ ਹਿਸਾਬ ਨਾਲ ਲਾਓ।
ਹੂੰ ਹਾਂ।
ਜੀ।
ਹੁਣ ਉਹ ਜਿਹੜਾ ਅਨੁਪਾਤ ਲਾਉਣਾ ਹੈ ਉਹ ਅਨੁਪਾਤ ਵੀ ਤੁਹਾਡਾ ਦੋ ਇੱਕ ਤਰ੍ਹਾਂ ਵੈਰਾਈਟੀ ਦੇ ਹਿਸਾਬ ਨਾਲ ਨਹੀਂ ਹੋਣਾ,
ਹੂੰ ਹੂੰ
ਜੀ।
ਕਿਉਂਕਿ ਵੈਰਾਈਟੀਆਂ ਦੋ ਤਰ੍ਹਾਂ ਦੀਆਂ, ਸੀਜ਼ਨ ਦੋ ਤਰ੍ਹਾਂ ਦੇ
ਹੂੰ
ਆਹ।
ਤੇ ਫਸਲਾਂ ਵੀ ਦੋ ਤਰ੍ਹਾਂ ਦੀਆਂ।
ਹੂੰ
ਹੁਣ ਫਸਲਾਂ ਤੁਸੀਂ ਕਹੋਗੇ, ਇੱਕ ਹੋ ਗਈ ਸਾਡੀ ਬੀਜੜ ਫਸਲ ਜਿਹੜਾ ਅਸੀਂ ਨਵਾਂ ਗੰਨਾ ਬੀਜਦੇ ਹਾਂ, ਇੱਕ ਬੀਜ ਅਸੀਂ ਕੱਟਣ ਤੋਂ ਬਾਅਦ ਜਿਹੜਾ ਦੂਜੀ ਫਸਲ ਆਉਂਦੀ ਹੈ ਜਿਹਨੂੰ ਅਸੀਂ ਮੋਢਾ ਕਹਿ ਦਿੰਦੇ ਹਾਂ, ਰਟੂਨ
ਹਾਂਜੀ। ਮੋਢਾ ਕਹਿੰਦੇ।
ਮੋਢਾ ਕਹਿ ਦਿੰਦੇ ਆ।
ਕਹਿ ਦਿੰਦੇ ਹਾਂ।
ਹੂੰ ਹੂੰ
ਹੁਣ ਮੋਢਾ ਕਿੰਨਾ ਹੋਣਾ ਚਾਹੀਦਾ, ਬੀਜੜ ਕਿੰਨਾ ਹੋਣਾ ਚਾਹੀਦਾ,
ਆਹ।
ਹੂੰ
ਹਾਂ
ਆਪਾਂ ਸੀਜ਼ਨ ਦੀ ਗੱਲ ਕੀਤੀ ਹੈ, ਅਸੂ ਵਾਲਾ ਕਿੰਨਾ ਹੋਣਾ ਚਾਹੀਦਾ ਤੇ ਬਹਾਰ ਉਤਲਾ ਕਿੰਨਾ ਹੋਣਾ ਚਾਹੀਦਾ, ਤੇ
ਹੂੰ ਹੂੰ
ਜੀ, ਉਹ ਸਾਰਾ ਆਪਾਂ ਨੂੰ ਹਿਸਾਬ ਲਾਉਣਾ ਪੈਣਾ
ਹਾਂ ਗੇਤੀ ਥੱਲੇ ਕਿੰਨਾ ਹੋਣਾ ਚਾਹੀਦਾ, ਦਰਮਿਆਨੀ ਦੇ ਕਿੰਨਾ ਹੋਣਾ ਚਾਹੀਦਾ। ਇਹ ਵਿਉਂਤਬੰਦੀ ਦਾ ਪੂਰਾ ਹੈ ਕਿ ਅਗਰ ਕਿਸਾਨ ਵੀਰ ਕਿਸੇ ਨੇ 10 ਕਿੱਲੇ ਲਾਉਣੇ ਨੇ ਤਾਂ ਕੋਸ਼ਿਸ਼ ਕਰੇ ਕਿ 6 ਕਿੱਲੇ ਉਹ ਗੇਤੀ ਵੈਰਾਈਟੀ ਦੇ ਥੱਲੇ ਲਾਵੇ,
ਜੀ। ਹਾਂ ਜੀ,
ਹੂੰ
4 ਕਿੱਲੇ ਜਿਹੜੇ ਹੈ ਉਹ ਦਰਮਿਆਨੀ ਪਛੇਤੀ ਦੇ।
ਉਹ ਦੂਸਰਾ। ਹਾਂ ਡਾਕਟਰ ਸਾਹਿਬ, ਇੱਕ ਫੋਨ ਆਇਆ, ਫੋਨ ਲੈ ਲਈਏ।
ਜੀ ਜੀ ਜੀ।
ਹੈਲੋ ਜੀ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੌਣ ਸਾਹਿਬ ਬੋਲਦੇ ਹੋ, ਕਿਹੜੇ ਪਿੰਡ ਤੋਂ ਬੋਲਦੇ ਹੋ
ਸਰ ਮੈਂ ਕਿਰਪਾਲ ਸਿੰਘ ਬੋਲਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਵਰਕਰ ਸਿੰਘ।
ਜੀ? ਸਵਾਲ ਪੁੱਛੋ ਜੀ।
ਹਾਂਜੀ, ਸਵਾਲ ਇਹ ਹੈ ਜੀ, ਅਸੀਂ ਨਾ ਜੀ ਕਮਾਦ ਕੋਈ ਵੀ ਬੀਜਦੇ ਆ ਜੀ, ਸਾਡੇ ਨਾਲ ਇੱਕ ਰੱਤਾ ਰੋਗ ਬਹੁਤ ਪੈ ਜਾਂਦਾ।
ਤੇ ਉਹਦੇ ਬਾਰੇ ਪੁੱਛਣਾ ਜੀ ਕਿ ਬੀਜ ਤੋਂ ਹੀ ਸੋਧ ਹੁੰਦੀ ਆ ਜੀ, ਕਿ ਸਪਰੇਅ ਤੋਂ ਵੀ ਹੱਲ ਮਿਲ ਜਾਂਦਾ ਜੀ?
ਜੀ ਜੀ।
ਹਾਂਜੀ ਸਰ, ਜਿੱਦਾਂ ਕਿ ਆਪਾਂ ਤੁਸੀਂ ਗੱਲ ਕੀਤੀ ਹੈ, ਜਿਹੜਾ ਰੱਤਾ ਰੋਗ ਹੈ ਇਹ ਕਮਾਦ ਦਾ ਬਹੁਤ ਹੀ ਵੱਡਾ ਇੱਕ ਬਿਮਾਰੀ ਹੈ ਔਰ ਇਹਨੂੰ ਅਸੀਂ ਅਕਸਰ ਇਹ ਵੀ ਕਹਿੰਦੇ ਹਾਂ ਕਿ ਇਹ ਕਮਾਦ ਦਾ ਕੈਂਸਰ ਹੈ, ਕਿ ਜਦੋਂ ਇਹ ਇੱਕ ਵਾਰ ਲੱਗ ਜਾਂਦਾ ਹੈ ਇਹਦਾ ਕੰਟਰੋਲ ਨਹੀਂ ਹੁੰਦਾ, ਕਿਉਂਕਿ 12 ਮਹੀਨੇ ਦੀ ਇਹ ਫਸਲ ਹੈ। ਇਹਦੇ 'ਚ ਕੀ ਹੈ ਕਿ ਜਿੱਦਾਂ ਆਪਾਂ ਕਰੋਨਾ ਦੇ ਵਿੱਚ ਕਰਦੇ ਸੀ ਵੀ ਸਾਡੇ ਇਹਦੇ 'ਚ ਇਲਾਜ ਘੱਟ ਹੈ, ਪਰਹੇਜ਼ ਜ਼ਿਆਦਾ ਹੈ। ਔਰ ਜੇ ਪਰਹੇਜ਼ ਦੀ ਗੱਲ ਕਰੀਏ ਸਰ, ਇਹਦੇ 'ਚ ਸਭ ਤੋਂ ਪਹਿਲਾਂ ਇਹ ਹੈ ਕਿ ਕੁਝ ਕਿਸਮਾਂ ਐਸੀਆਂ ਨੇ ਜਿਹੜੀਆਂ ਰੱਤੇ ਰੋਗ ਲਈ ਹਾਈਲੀ ਸੁਸੈਪਟੀਬਲ ਨੇ, ਜਿਨ੍ਹਾਂ ਤੇ ਕਿ ਰੱਤੇ ਰੋਗ ਦੇ ਜਿਹੜੇ ਕਣ ਹੈ ਉਹ ਬਹੁਤ ਜ਼ਿਆਦਾ ਅਟੈਕ ਕਰਦੇ ਹੈ। ਤੇ ਜਦੋਂ ਅਸੀਂ ਕਮਾਦ ਲਾਣਾ, ਉਸ ਵੈਰਾਈਟੀ ਨੂੰ ਹੱਥ ਨਹੀਂ ਪਾਉਣਾ ਜਿਹੜੇ ਰੱਤੇ ਰੋਗ ਲਈ ਬਹੁਤ ਜ਼ਿਆਦਾ ਉਹਦੇ ਸੁਸੈਪਟੀਬਲ ਹੈ। ਪਹਿਲੇ ਵੈਰਾਈਟੀ ਲੈ ਲੈਣੀ ਹੈ। ਦੂਸਰਾ ਇਹ ਹੈ ਕਿ ਜਿਸ ਖੇਤ ਦੇ ਵਿੱਚ ਰੱਤਾ ਰੋਗ ਆਇਆ ਹੋਏ ਉੱਥੋਂ ਅਸੀਂ ਬੀਜ ਨਹੀਂ ਲੈਣਾ।
ਠੀਕ ਠੀਕ।
ਤੀਜਾ ਇਹ ਹੈ ਕਿ ਜਿਸ ਖੇਤ ਦੇ ਵਿੱਚ ਆਲਰੇਡੀ ਰੱਤਾ ਰੋਗ ਲੱਗਿਆ ਹੋਏ ਉਹਦੇ ਵਿੱਚ ਨਵਾਂ ਬੀਜ ਲੈ ਕੇ ਨਹੀਂ ਬੀਜਣਾ।
ਨਹੀਂ ਬੀਜਣਾ।
ਤੀਜਾ, ਜਦੋਂ ਅਸੀਂ ਬੀਜ ਲੈ ਕੇ ਆਣਾ ਹੈ ਉਸ ਬੀਜ ਨੂੰ ਸੋਧਣਾ ਜ਼ਰੂਰੀ ਹੈ। ਜਿੱਦਾਂ ਕਿ ਅਸੀਂ ਹੁਣ ਇੱਕ ਸਿਫਾਰਸ਼ ਕਰਨ ਜਾ ਰਹੇ ਹਾਂ ਯੂਨੀਵਰਸਿਟੀ ਦੀ ਸਾਈਡ ਤੋਂ ਵੀ ਕਿ ਉਸ ਕੋਈ ਵੀ ਉੱਲੀ ਨਾਸ਼ਕ ਤੁਹਾਡੇ ਕੋਲ ਅਗਰ ਪਿਆ ਹੈ, ਉਹਦਾ ਤੁਸੀਂ 1% ਦਾ ਘੋਲ ਬਣਾ ਕੇ ਉਹ ਜਿਹੜੀਆਂ ਪੱਛੀਆਂ ਕਹਿ ਲਓ, ਮਟੀਆਂ ਕਹਿ ਲਓ, ਬਰੋਟੇ ਕਹਿ ਲਓ, ਉਹਨੂੰ ਤੁਸੀਂ ਡਿਪ ਕਰਨਾ, ਨਿਕਾਲ ਕੇ ਉਹਨੂੰ ਅਗਰ ਦਿੰਦੇ ਹੋ ਤੇ ਜਿਹੜਾ ਰੱਤਾ ਰੋਗ ਦਾ ਤੁਹਾਡੀ ਬਿਮਾਰੀ ਹੈ ਇਹ ਕਾਫੀ ਹੱਦ ਤੱਕ ਤੁਹਾਡੀ ਚੈੱਕ ਹੋ ਜਾਂਦੀ ਹੈ, ਇਹ ਨੁਕਸਾਨ ਨਹੀਂ ਕਰਦੀ।
ਅੱਛਾ ਡਾਕਟਰ ਸਾਹਿਬ, ਜਿੱਦਾਂ ਆਪਾਂ ਗੱਲ ਕਰਦੇ ਆ, ਇਹ ਤਾਂ ਥੋੜ੍ਹੀ ਜਿਹੀ ਮਤਲਬ ਸੁਧਾਈ ਦੀ ਵੀ ਤੁਸੀਂ ਗੱਲ ਕੀਤੀ ਆ।
ਜੀ ਜੀ।
ਜਦੋਂ ਅਸੀਂ ਬਿਜਾਈ ਦੀ ਗੱਲ ਕਰਦੇ ਆ ਬਸੰਤ ਰੁੱਤ ਦੇ ਕਮਾਦ ਦੀ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖੀਏ?
ਜੀ ਜੀ,
ਕੋਈ ਖਾਸ ਤਰੀਕਾ ਵੀ ਆ ਜਿਹਦੇ ਨਾਲ ਇਦਾਂ ਬਿਮਾਰੀ ਵੀ ਨਾ ਲੱਗੇ ਤੇ ਸਾਡੀ ਫਸਲ ਦਾ ਗਾਹਾਂ ਜਾ ਕੇ ਸਾਨੂੰ ਝਾੜ ਵੀ ਪੂਰਾ ਮਿਲ ਜਾਏ?
ਬਿਲਕੁਲ ਸਰ, ਕਿਉਂਕਿ ਸਰ ਗੰਨਾ, ਮੈਂ ਉਹੀ ਕਹਿ ਰਿਹਾ ਕਿ ਗੰਨਾ ਇੱਕ ਐਸੀ ਫਸਲ ਹੈ ਕਿਉਂਕਿ ਜਿਹੜੀ 12 ਤੋਂ 14 ਮਹੀਨੇ ਅਸੀਂ ਫਸਲ ਖੇਤ ਦੇ ਵਿੱਚ ਰੱਖਣੀ ਹੈ ਇਹਦੀ ਪਲਾਨਿੰਗ, ਵਿਉਂਤਬੰਦੀ ਔਰ ਇਹਦੀ ਬਿਜਾਈ ਸਾਨੂੰ ਅੱਜ 12 ਮਹੀਨੇ ਪਹਿਲੇ ਕਰਨੀ ਪੈਣੀ ਹੈ।
ਜੀ, ਜੀ।
ਜੇ ਅਸੀਂ ਵੈਰਾਈਟੀ ਸਹੀ ਲਾ ਲਈ, ਸਹੀ ਢੰਗ ਦੇ ਲਾਈ ਨਹੀਂ, ਫਿਰ ਸਾਨੂੰ ਝਾੜ ਕਿੱਦਾਂ ਆਉਣਗੇ?
ਬਿਲਕੁਲ ਬਿਲਕੁਲ।
ਮਿਸਾਲ ਦੇ ਤੌਰ ਤੇ ਜਿੱਦਾਂ ਕਿ ਸਾਡੇ ਅਕਸਰ ਕਿਸਾਨ ਵੀਰ ਇਹ ਕਰਦੇ ਕਿ ਅੱਜ ਵੀ ਆਲੂਆਂ ਵਾਲੇ ਟਰੈਂਚਰ ਦੇ ਨਾਲ ਗੰਨਾ ਲਾਉਂਦੇ ਆ, 26 ਇੰਚ ਤੇ 28 ਇੰਚ ਦੇ ਗੰਨਾ ਲਾਉਂਦੇ ਆ।
ਜੀ, ਹਾਂ।
ਜੇ ਅਸੀਂ ਅੱਜ ਮੱਕੀ ਲਾਉਂਦੇ ਆ ਸਪੋਜ਼ ਕਿਸਾਨ ਵੀਰ, ਉਹ 2 ਫੁੱਟ ਤੇ ਲਾਉਂਦੇ ਆ। ਹੁਣ ਮੱਕੀ ਹੈਗੀ 4 ਮਹੀਨੇ ਦੀ, ਦਾਣੇ ਤੋਂ ਇੱਕ ਟੰਡਾ ਨਿਕਲਦਾ, ਉਹਦੇ ਪੈਰਲਲ ਕਮਾਂਦ ਹੈਗਾ, ਇੱਕ ਮੱਟੀ ਤੋਂ 6 ਟੰਡੇ ਨਿਕਲਦੇ ਆ।
ਬਿਲਕੁਲ।
12 ਮਹੀਨੇ ਖੇਤ 'ਚ ਰਹਿੰਦੇ ਆ, ਲਾਉਂਦੇ ਆਪਾਂ 2.5 ਫੁੱਟ ਤੇ, ਫਿਰ ਸਾਡੇ ਝਾੜ ਕਿੰਨੇ ਆਉਣੇ ਆ?
ਉਹੀ ਗੱਲ ਆ,
ਉਹ 250 300 ਕੁਇੰਟਲ ਹੀ ਆਉਣਾ ਤੇ ਥੱਲੇ ਆਊਗਾ। ਪਰ ਜੇ ਅਸੀਂ ਇਹਨੂੰ ਚੌੜੀ ਵਿਧੀ ਨਾਲ 4 ਫੁੱਟ ਤੇ ਜਾਂਦੇ, ਟ੍ਰੈਂਚ ਵਿਧੀ ਨਾਲ ਡੂੰਘਾ ਲਾਉਂਦੇ ਆ, ਤਾਂ ਉਹਦੇ 'ਚ ਕੀ ਹੈ ਕਿ ਗੰਨੇ ਨੂੰ ਦੋਨੋਂ ਸਾਈਡ ਤੋਂ ਹਵਾ ਪਾਣੀ ਚੰਗੀ ਮਿਲਦੀ ਹੈ, ਪਾਣੀ ਸਾਡਾ ਘੱਟ ਲੱਗਦਾ ਕਿਉਂਕਿ ਅਸੀਂ ਟ੍ਰੈਂਚ ਦੇ ਵਿੱਚ ਲਾ ਰਹੇ ਹਾਂ। ਜਦੋਂ ਅਸੀਂ ਖਾਦ ਪਾਉਂਦੇ ਹਾਂ, ਛੱਟਾ ਮਾਰਦੇ ਹਾਂ, ਉਹਨੂੰ ਅਸੀਂ ਬੈਂਡਡ ਪਲੇਸਮੈਂਟ ਕਰਦੇ ਹਾਂ। ਜਦੋਂ ਅਸੀਂ ਦਵਾਈ ਕਰਦੇ ਹਾਂ, ਉਹ ਲਾਈਨਾਂ ਦੇ ਵਿੱਚ ਕਰਦੇ ਹਾਂ।
ਜਦੋਂ ਅਸੀਂ ਬੀਜ ਪਾਉਂਦੇ ਹਾਂ ਸੋਧ ਕੇ, ਉਹਦੇ 'ਚ ਸਾਡੀ ਇਨਪੁਟ ਦੇ ਖਰਚੇ ਵੀ ਘਟਦੇ ਹੈ ਔਰ ਜਿਹੜੀ ਹਵਾ ਪਾਣੀ, ਕਿਉਂਕਿ ਗੰਨੇ ਦੀ ਜਿਹੜੀ ਗਰੋਥ ਹੈ ਉਹ ਜੂਨ, ਜੁਲਾਈ, ਅਗਸਤ ਦੇ ਵਿੱਚ ਜ਼ਿਆਦਾ ਹੁੰਦੀ ਤੇ ਉਸ ਟਾਈਮ ਉਹਨੂੰ ਜਦੋਂ ਹਵਾ ਪਾਣੀ ਪੂਰੀ ਮਿਲਦੀ ਹੈ, ਅਗਰ ਉਹਨੂੰ ਅਸੀਂ ਸਹੀ ਚੌੜੀ ਵਿਧੀ ਦੇ ਨਾਲ ਡੂੰਘੀ ਖਾਲੀ ਦੇ ਨਾਲ ਲਾਇਆ ਹੋਵੇ ਤੇ ਸਾਨੂੰ ਝਾੜ ਵੀ ਚੰਗੇ ਆਉਂਦੇ ਆ ਔਰ ਪੂਰਾ ਸਮਾਂ ਅਸੀਂ ਉਹਨੂੰ ਦਿੰਦੇ ਹਾਂ ਤੇ ਖੰਡ ਮਿਲ ਦੀ ਜਾ ਕੇ ਰਿਕਵਰੀ ਵੀ ਚੰਗੀ ਹੁੰਦੀ।
ਜ਼ਿਆਦਾ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ।
ਚੰਗੀ ਹੁੰਦੀ ਆ।
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਕਿ ਇਹਦੇ ਵਿੱਚ ਜਿਵੇਂ ਉਹਨੇ ਰੱਤਾ ਰੋਗ ਦੀ ਗੱਲ ਕੀਤੀ ਸੀ, ਉਵੇਂ ਹੀ ਕੀੜੇ ਮਕੌੜੇ ਤੇ ਬਿਮਾਰੀਆਂ ਕਿਹੜੀਆਂ ਕਿਹੜੀਆਂ ਜਿਹੜੀਆਂ ਵੇਖਣ ਨੂੰ ਮਿਲੀਆਂ ਨੇ ਔਰ ਆਪਾਂ ਉਹਨਾਂ ਦੀ ਰੋਕਥਾਮ ਜਿਹੜੀ ਆ ਉਹ ਕਿਵੇਂ ਕਰ ਸਕਦੇ ਹਾਂ?
ਜੀ, ਜੀ ਜੀ। ਬਿਲਕੁਲ ਸਰ। ਸਰ, ਜਿਸ ਤਰ੍ਹਾਂ ਆਪਾਂ ਗੱਲ ਕੀਤੀ ਹੈ ਕਿ ਜਦੋਂ ਅਸੀਂ ਗੰਨੇ ਦੀ, ਪਹਿਲੇ ਮੈਂ ਸ਼ੁਰੂ 'ਚ ਦੱਸਿਆ ਵੀ ਗੰਨੇ ਦੀ ਅਗਰ ਬਿਮਾਰੀਆਂ ਦੀ ਗੱਲ ਕਰ ਲਈਏ ਜਾਂ ਕੀੜਿਆਂ ਦੀ ਗੱਲ ਕਰ ਲਈਏ ਜਾਂ ਨਦੀਨਾਂ ਦੀ ਵੀ ਗੱਲ ਕਰ ਲਈਏ, ਜਿਹੜੇ ਕਿ ਫਸਲ ਨੂੰ ਸਾਡੇ ਨੂੰ ਨੁਕਸਾਨ ਕਰਦੇ ਆ, ਕਿਉਂਕਿ ਇਹ ਵੱਡੀ ਫਸਲ ਹੈ, ਇਹਦੇ ਕੀੜੇ ਹੈ ਉਹ ਕਿਸ਼ਤਾਂ ਦੇ ਵਿੱਚ ਆਉਣੇ ਆ, ਇਹਦੀਆਂ ਬਿਮਾਰੀਆਂ ਵੀ ਕਿਸ਼ਤਾਂ ਦੇ ਵਿੱਚ ਆਉਣੀ ਹੈ, ਇਹਦੇ ਜਿਹੜੇ ਨਦੀਨ ਆਉਣੇ ਆ ਉਹ ਵੀ ਕਿਸ਼ਤਾਂ ਦੇ ਵਿੱਚ ਆਉਣੇ ਆ।
ਆਹ ਹੂੰ ਆਹ ਹੂੰ
ਹੂੰ
ਮਿਸਾਲ ਦੇ ਤੌਰ ਤੇ ਜੇ ਅਸੀਂ ਗੱਲ ਕਰੀਏ ਗੰਨੇ ਦੀ ਬਿਜਾਈ ਦੀ ਔਰ ਪਹਿਲੀ ਬਿਮਾਰੀ ਦੀ, ਔਰ ਫਸਲ ਸਾਡੇ ਕੋਲ ਹੈਗੀ ਹੈ ਮੋਢੀ, ਤੇ ਸਭ ਤੋਂ ਪਹਿਲੇ ਸਾਡੇ ਕੋਲ ਆਉਂਦੀ ਹੈ ਕਾਲੀ ਕੰਗਿਆਰੀ,
ਹੂੰ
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 ਜਿਹਨੂੰ ਆਪਾਂ ਸਮੱਟ ਕਹਿੰਦੇ ਹਾਂ।
ਹੂੰ
ਤੇ ਸਮੱਟ ਸਾਡਾ ਜਿਹੜਾ ਉਹ ਮਈ ਜੂਨ ਦੇ ਵਿੱਚ ਹੀ ਆ ਜਾਣਾ।
ਹੂੰ
ਬਿਲਕੁਲ।
ਜੇ ਅਸੀਂ ਕਹਾਂਗੇ ਅੱਗੇ ਜਾ ਕੇ ਸਤੰਬਰ ਅਕਤੂਬਰ 'ਚ, ਉੱਥੇ ਨਹੀਂ ਆਉਣਾ।
ਹੂੰ
ਹੂੰ
ਤੇ ਸਾਨੂੰ ਉਹਦੀ ਜਿਹੜੀ ਮੈਨੇਜਮੈਂਟ ਕਰਨੀ ਹੈ ਉਹ ਉਸ ਤਰ੍ਹਾਂ ਹੀ ਕਰਨੀ ਹੈ।
ਹੂੰ
ਪਰ ਜਿਹੜੀ ਆਪਾਂ ਹੁਣ ਰੱਤੇ ਰੋਗ ਦੀ ਗੱਲ ਕੀਤੀ ਸੀ, ਜਿੱਦਾਂ ਹੁਣ ਸਾਨੂੰ ਸਵਾਲ ਵੀ ਆਇਆ ਸੀ, ਰੱਤੇ ਰੋਗ ਦਾ ਇਹ ਦੇਖੋ ਕਿ ਉਹਦਾ ਸੋਰਸ ਕੀ ਹੈ।
ਹੂੰ ਹੂੰ
ਸੋਰਸ ਦੋ ਹੀ ਹੁੰਦੇ ਆ, ਜਾਂ ਤਾਂ ਪਿਛਲੇ ਬੀਜ ਦੇ ਨਾਲ ਆ ਗਿਆ, ਤਾਂ ਜਾਂ ਜਿਸ ਮਿੱਟੀ ਦੇ ਵਿੱਚ ਅਸੀਂ ਲਾ ਰਹੇ ਹਾਂ ਉਸ ਮਿੱਟੀ ਦੇ ਵਿੱਚ ਉਹਦੇ ਕਣ ਹੈ।
ਹੂੰ ਹੂੰ
ਬਿਲਕੁਲ।
ਹੂੰ
ਹੁਣ ਨਾ ਤਾਂ ਸਾਨੂੰ ਮਿੱਟੀ ਵਾਲੇ ਕਣ ਨਜ਼ਰ ਆ ਰਹੇ ਨੇ, ਨਾ ਸਾਨੂੰ ਬੀਜ ਵਾਲੇ ਕਣ ਨਜ਼ਰ ਆ ਰਹੇ ਨੇ।
ਹੂੰ ਬਿਲਕੁਲ।
ਉਹਦੇ 'ਚ ਕੀ ਹੈ ਕਿ ਜਿਹੜੀ ਅਸੀਂ ਕਹਿ ਕਿਹਾ ਕਿ ਸਾਨੂੰ ਪਹਿਲੇ ਹੀ ਪਰਹੇਜ਼ ਕਰਨਾ ਪੈਣਾ, ਉਹ ਤੋਂ ਗੁਰੇਜ਼ ਕਰਨਾ ਪੈਣਾ, ਵੈਰਾਈਟੀ ਚੰਗੀ ਚੁਣਨੀ ਹੈ।
ਹੂੰ ਹੂੰ ਹੂੰ
ਜੇ ਵੈਰਾਈਟੀ ਚੁਣੀ ਹੈ, ਸਾਨੂੰ ਵੈਰਾਈਟੀ ਚੰਗੀ ਲਿਆਏ, ਖੇਤ ਮਾੜਾ,
ਹੂੰ
ਹੂੰ
ਜੇ ਖੇਤ ਦੇ ਵਿੱਚ ਉੱਲੀ ਦੇ ਕਣ ਹੈ, ਕਿਉਂਕਿ 1.5 ਸਾਲ ਤੱਕ ਇਸ ਉੱਲੀ ਦੇ ਕਣ ਰੱਤੇ ਰੋਗ ਦੇ ਰਹਿੰਦੇ ਹੈ।
ਆਹ।
ਅੱਛਾ।
ਔਰ ਬੀਜਣ ਦੇ ਸਮੇਂ ਇਹਦੀ ਨਿਸ਼ਾਨੀਆਂ ਨਹੀਂ ਆਉਂਦੀਆਂ, ਨਿਸ਼ਾਨੀਆਂ ਜਾ ਕੇ ਜੁਲਾਈ ਦੇ ਵਿੱਚ ਆਉਣੀਆਂ ਨੇ
ਬਿਲਕੁਲ।
ਆਹ ਜਦੋਂ
ਜਦੋਂ ਗੰਨਾ ਸੁੱਕਣ ਲੱਗਣਾ।
ਹੂੰ
ਪਰ ਬੰਦੋਬਸਤ ਸਾਨੂੰ ਕਦੋਂ ਕਰਨਾ ਪੈਣਾ?
ਸੁੱਕਣ ਲੱਗ ਪਏ ਫਰਵਰੀ ਬਿਜਾਈ ਆ।
ਫਰਵਰੀ ਔਰ ਮਾਰਚ ਦੇ ਵਿੱਚ ਜਦੋਂ ਬਿਜਾਈ ਹੈ।
ਬਜਾਈ
ਤੇ ਉਹ ਜਿਹੜਾ ਅਸੀਂ ਬੀਜ ਲੈ ਕੇ ਆਉਣਾ, ਉਹਨੂੰ ਨਰੋਆ ਬੀਜ ਲਿਆ ਕੇ ਉਹਨੂੰ ਸੋਧ ਕੇ ਅਸੀਂ ਬੀਜਣਾ ਹੈ।
ਹੂੰ
ਤੇ ਇਹ ਰੁੱਤਾ ਰੋਗ ਦਾ ਫਿਰ ਅੱਗੇ ਜਾ ਕੇ ਜੇ ਸਾਨੂੰ ਕਿਤੇ ਵੈਜੀਟੇਟਿਵ ਸਟੇਜ ਤੇ ਆਉਂਦਾ ਹੈ ਕਿਤੇ ਨਿਸ਼ਾਨੀ, ਉਹਦੇ ਪਿੱਛੇ ਜਿਹੜੀ ਪੱਤੇ ਦੇ ਹੱਡੀ ਹੁੰਦੀ ਹੈ, ਮਿਡਰਿਬ ਜਿਹੜੀ ਆਉਂਦੀ ਹੈ, ਉੱਤੇ ਲਾਲ ਭੂਰੇ ਧੱਬੇ ਲੱਗਦੇ। ਅਗਰ ਅਸੀਂ ਉਸ ਟਾਈਮ ਉਹਨੂੰ ਸਪਰੇਅ ਕਰ ਦਿੰਦੇ ਹਾਂ ਉੱਲੀ ਨਾਸ਼ਕ ਦੀ, ਫਿਰ ਜਦੋਂ ਲੇਟ ਸਟੇਜ ਤੇ ਸਾਡਾ ਗੰਨਾ ਨਹੀਂ ਸੁੱਕਦਾ।
ਹੂੰ ਹੂੰ
ਇਹ ਇੱਕ ਬਿਮਾਰੀ ਹੋ ਗਈ। ਇਹਦੇ ਨਾਲ ਹੀ ਸਾਡੇ ਮੋਢੀ ਫਸਲ ਲੱਗੀ ਹੁੰਦੀ ਹੈ, ਜਿੱਦਾਂ ਮੈਂ ਸਮੱਟ ਦੀ ਗੱਲ ਕੀਤੀ ਹੈ, ਤੇ ਸਾਨੂੰ ਉੱਥੇ ਕੀ ਹੈ ਕਿ ਉਹਦੇ 'ਚ ਉਹ ਜਿਹੜੀ ਉੱਲੀ ਆਉਂਦੀ ਹੈ ਉਹ ਇਹ ਹਵਾ ਦੇ ਨਾਲ ਵੀ ਆ ਜਾਂਦੀ ਹੈ।
ਹੂੰ ਹੂੰ
ਉਹਦੇ 'ਚ ਕੀ ਹੈ ਕਿ ਜਿਹੜਾ ਤੁਹਾਡਾ ਮੇਨ ਟਿੱਲਰ ਨਿਕਲ ਕੇ ਬਾਹਰ ਆਉਂਦਾ, ਪਹਿਲਾ ਸ਼ੂਟ ਹੁੰਦਾ, ਉਹ ਛਾਂਗਾ ਬਣ ਜਾਂਦਾ, ਕਾਲੇ ਰੰਗ ਦਾ ਧੂੜਾ ਬਣ ਜਾਂਦਾ।
ਹੂੰ ਆਹ।
ਤਾਂ ਕੋਸ਼ਿਸ਼ ਇਹ ਕਰੀਏ ਕਿ ਉਸ ਕਾਲੇ ਰੰਗ ਦੇ ਧੂੜੇ ਨੂੰ ਸਵੇਰੇ ਅਰਲੀ ਮਾਰਨਿੰਗ ਦੇ ਵਿੱਚ ਜਿਹੜਾ ਸਾਡਾ ਸੇਬਿਆਂ ਦੀ ਬੋਰੀ ਵਾਲਾ ਥੈਲਾ ਹੁੰਦਾ, ਬੈਗ ਹੁੰਦਾ,
ਜੀ।
ਹਾਂਜੀ
ਉਹਦੇ 'ਚ ਲੈ ਕੇ ਗਿੱਲਾ ਕਰਕੇ ਲਿਆ ਕੇ ਬਾਹਰ ਜਾ ਕੇ ਕਿਤੇ ਮਿੱਟੀ ਦੇ ਵਿੱਚ ਦਬਾ ਦਈਏ, ਫਿਰ ਉੱਲੀ ਨਾਸ਼ਕ ਦੀ ਸਪਰੇਅ ਕਰ ਦਈਏ
ਹਾਂਜੀ,
ਅੱਛਾ।
ਤੇ ਸਾਡਾ ਜਿਹੜਾ ਸਮੱਟ, ਜਿਹੜੀ ਕਾਲੀ ਕੰਗਿਆਰੀ ਹੈ, ਉਹਦਾ ਰੋਗ ਹੈ।
ਹੂੰ
ਬਿਲਕੁਲ ਜੀ।
ਪਲੱਸ ਇੱਕ ਬਿਮਾਰੀ ਜਦੋਂ ਸਾਡੇ ਮੌਨਸੂਨ ਦਾ ਸੀਜ਼ਨ ਆਉਂਦਾ, ਉਹਨੂੰ ਅਸੀਂ ਕਹਿੰਦੇ ਹਾਂ ਪੋਕਾ ਬੋਇੰਗ।
ਹੂੰ ਹੂੰ
ਉਸ ਪੋਕਾ ਬੋਇੰਗ ਦੀਆਂ ਪੰਜ ਸਟੇਜਿਸ ਆਉਂਦੀਆਂ ਨੇ।
ਹੂੰ
ਹਾਂਜੀ।
ਸਭ ਤੋਂ ਪਹਿਲੀ ਸਟੇਜ ਜਿਹੜੀ ਹੈ ਸਾਡੀ ਆ ਕੇ ਮਈ ਦੇ ਵਿੱਚ ਆਉਂਦੀ ਹੈ, ਜਦੋਂ ਪੱਤੀਆਂ ਥੋੜ੍ਹੀਆਂ ਸੁੱਕੜਨ ਲੱਗਦੀਆਂ।
ਹੂੰ ਹੂੰ
ਉਸ ਟਾਈਮ ਅਕਸਰ ਮੇਰੇ ਕਿਸਾਨ ਵੀਰੇ ਧੋਖਾ ਖਾ ਜਾਂਦੇ ਨੇ, ਕਿਉਂਕਿ ਸਾਡਾ ਧਿਆਨ ਲੱਗਿਆ ਹੁੰਦਾ ਉਧਰ ਝੋਨੇ ਵਾਲੀ ਸਾਈਡ ਨੂੰ ਜਾਂ ਕਣਕ ਦੀ ਵਾਢੀ ਵਾਲੀ ਸਾਈਡ ਨੂੰ, ਤੇ ਕਮਾਦ ਵਾਲੀ ਸਾਈਡ ਧਿਆਨ ਨਹੀਂ ਹੁੰਦਾ।
ਹੂੰ ਆ
ਹੂੰ
ਹੂੰ
ਉਸ ਟਾਈਮ ਇਹ ਲੱਗਦਾ ਹੈ ਕਿ ਸ਼ਾਇਦ ਕਿਤੇ ਆੜ ਲੱਗ ਗਈ ਹੈ, ਸੁੱਕਾ ਪੈ ਗਿਆ,
ਹੂੰ
ਹੂੰ
ਪਰ ਉਹ ਉਸ ਉੱਲੀ ਦੇ ਸ਼ੁਰੂਆਤੀ ਸਿੰਪਟਮ।
ਆਹ।
ਹੂੰ
ਫਿਰ ਉਹਦੀਆਂ ਪੱਤੀਆਂ ਆਪਸ 'ਚ ਜੁੜ ਜਾਂਦੀਆਂ ਨੇ।
ਹੂੰ।
ਅਗਰ ਉਹ ਪੱਤੀਆਂ ਜੁੜ ਗਈਆਂ ਨਾ, ਤਾਂ ਉਹ ਉੱਲੀ ਦੀ ਵਜ੍ਹਾ ਦੇ ਨਾਲ ਨਾ, ਅਗਰ ਉਸ ਟਾਈਮ ਅਸੀਂ ਉੱਲੀ ਨਾਸ਼ਕ ਦੀ ਸਪਰੇਅ ਕਰਦੇ ਹਾਂ ਤੇ ਜਿਹੜਾ ਉੱਪਰ ਜਾ ਕੇ ਉਹਦਾ ਆਗ ਗਲਦਾ ਹੈ
ਜੁੜ ਜਾਣੀ। ਹੂੰ
ਹੂੰ ਹੂੰ
ਜੁਲਾਈ ਮਹੀਨੇ ਜਾ ਕੇ, ਉਹ 2.5 ਤੋਂ 3 ਫੁੱਟ ਗੰਨੇ ਨੂੰ ਨੁਕਸਾਨ ਕਰਦਾ।
ਹੂੰ
ਬਿਲਕੁਲ।
ਉਹ ਨੁਕਸਾਨ ਨਹੀਂ ਕਰੂਗਾ, ਉਹ ਉੱਥੇ ਚੱਕ ਹੋ ਜਾਊਗਾ।
ਹੂੰ
ਆ
ਪਰ ਜਿੱਦਾਂ ਡਾਕਟਰ ਸਾਹਿਬ ਨੇ ਗੱਲ ਕੀਤੀ ਸੀ ਕੀੜਿਆਂ ਦੀ, ਹੁਣ ਸਭ ਤੋਂ ਪਹਿਲਾ ਕੀੜਾ ਜਿਹੜਾ ਗੰਨੇ ਨੂੰ ਲੱਗਦਾ, ਉਹ ਲੱਗਦੀ ਹੈ ਸਿਉਂਕ,
ਹੂੰ ਹੂੰ
ਹੂੰ।
ਕਿਉਂਕਿ ਗੰਨੇ 'ਚ ਹੈਗਾ ਮਿੱਠਾ।
ਹੂੰ
ਮਿੱਠਾ, ਬਿਲਕੁਲ।
ਜਦੋਂ ਅਸੀਂ ਇਹਨੂੰ ਖੇਤ ਦੇ ਵਿੱਚ ਪਾਣਾ, ਉਹਦੇ 'ਚ ਜਿਹੜੀ ਸਿਉਂਕ ਹੈ, ਟਰਮਾਈਟ ਹੈ, ਉਹ ਸਭ ਤੋਂ ਪਹਿਲੇ ਹਮਲਾ ਕਰਦੀ ਹੈ।
ਹੂੰ ਹੂੰ
ਉਹਨੂੰ ਕਿਸ ਤਰ੍ਹਾਂ ਰੋਕੂਗੇ? ਉਹਦੇ ਲਈ ਅਸੀਂ ਸਿਫਾਰਸ਼ ਕੀਤੀ ਹੋਈ ਹੈ, ਕਲੋਰੋਪਾਇਰੀਫੋਸ ਦੀ ਕੀਤੀ ਹੋਈ ਹੈ, ਕੋਰਾਜਨ ਦੀ ਕੀਤੀ ਹੋਈ ਹੈ। ਜਦੋਂ ਅਸੀਂ ਖਾਲੀ ਦੇ ਵਿੱਚ ਗੰਨਾ ਪਾਣਾ, ਉਹਦੇ 'ਚ ਅਸੀਂ ਉਹਦੀ ਸਪਰੇਅ ਕਰ ਦੇਣੀ ਹੈ ਕਲੋਰੋ ਮਿੱਟੀ ਪਾਉਣ ਤੋਂ ਪਹਿਲਾਂ, ਤਾਂ ਇਹ ਹੈ ਕਿ ਸਾਡੀ ਸਿਉਂਕ ਨਹੀਂ ਆਊਗੀ।
ਹੂੰ ਓ ਬਿਲਕੁਲ। ਹੂੰ
ਦੂਜਾ ਕੀੜਾ ਜਿਹਨੂੰ ਅਸੀਂ ਕੰਨ ਸੂਆ ਵੀ ਕਹਿ ਦਿੰਦੇ ਹਾਂ,
ਹੂੰ
ਆਹ।
ਅਗੇਤੀ ਫੂਟ ਦਾ ਗੜਵਾ ਵੀ ਕਹਿ ਦਿੰਦੇ ਹਾਂ, ਆਰਲੀ ਸ਼ੂਟ ਬੋਰਰ ਵੀ ਕਹਿ ਦਿੰਦੇ ਹਾਂ। ਉਹਦੇ 'ਚ ਕੀ ਹੈ, ਜਿਹੜੀ ਵਿੱਚ ਵਾਲੀ ਗੋਭ ਜਿਹੜੀ ਹੈਗੀ ਹੈ, ਉਹ ਸੁੱਕ ਜਾਂਦੀ ਹੈ, ਉਹਨੂੰ ਉਹ ਕੀੜਾ ਕੱਟ ਦਿੰਦਾ ਥੱਲੇ ਜਾ ਕੇ।
ਠੀਕ ਹੈ।
ਹੂੰ
ਜਦੋਂ ਉਹਨੂੰ ਮਾੜਾ ਜਿਹਾ ਹੱਥ ਨਾਲ ਖਿੱਚੀਏ, ਬੜੇ ਆਰਾਮ ਨਾਲ ਨਿਕਲ ਕੇ ਆਉਂਦਾ।
ਆਹ
ਬਾਹਰ ਆ ਜਾਂਦੀ ਹੈ।
ਤਾਂ ਜਦੋਂ
ਹੂੰ
ਆਹ ਆ ਜਾਂਦੀ ਆ।
ਤੁਹਾਨੂੰ ਖੇਤ ਦੇ ਵਿੱਚ 100 ਕੁ ਬੂਟਿਆਂ ਦੇ ਪਿੱਛੋਂ 4 5 5% ਬੂਟੇ ਨਜ਼ਰ ਆ ਜਾਣ, ਤੇ ਉੱਥੇ ਤੁਸੀਂ ਕਲੋਰੋ ਦੀ ਸਪਰੇਅ ਕਰ ਦਿਓ, ਕੋਰਾਜਨ ਦੀ ਸਪਰੇਅ ਕਰ ਦਿਓ।
ਹੂੰ
150 ml ਦੀ ਸ਼ੀਸ਼ੀ ਹੈ, ਇੱਕ ਖੇਤ ਨੂੰ ਲੱਗਦੀ ਹੈ, 400 ਲੀਟਰ ਪਾਣੀ ਲੱਗਦਾ, ਫਿਰ ਉਹਦਾ ਚੈੱਕ ਹੋ ਜਾਂਦਾ ਸਰ।
ਹੂੰ। ਠੀਕ ਹੈ ਜੀ, ਠੀਕ
ਹੂੰ
ਤੇ ਜਿਹੜੀ ਤੀਜੀ ਕਿਸ਼ਤ ਆਉਂਦੀ ਹੈ ਕੀੜੇ ਦੀ, ਉਹਨੂੰ ਅਸੀਂ ਕਹਿੰਦੇ ਹਾਂ ਆਗ ਦਾ ਗੜਵਾ, ਟੌਪ ਬੋਰਰ।
ਹੈ। ਹੂੰ ਹੂੰ
ਹੂੰ
ਇਹ ਜਾ ਕੇ ਤੁਹਾਡਾ ਜੂਨ ਦੇ ਲਾਸਟ ਹਫਤੇ ਤੋਂ ਸ਼ੁਰੂ ਹੋ ਕੇ ਤੇ ਅੱਗੇ ਕਈ ਵਾਰੀ ਅਗਸਤ ਸਤੰਬਰ ਤੱਕ ਵੀ ਆ ਜਾਂਦਾ।
ਹੂੰ ਹਾਂ
ਹੂੰ।
ਹੁਣ ਉੱਥੇ ਕੀ ਉਹ ਆਗ ਨੂੰ ਕੱਟਦਾ, ਪੱਤੀ ਦੇ ਉੱਤੇ ਛੇਕ ਪੈ ਜਾਂਦੇ ਆ।
ਹੂੰ
ਜਦੋਂ ਪੱਤੀ ਕੱਟ ਜਾਂਦੀ ਹੈ, ਉੱਥੋਂ ਮਲਟੀਪਲ ਸ਼ੂਟਸ ਨਿਕਲ ਕੇ ਬਾਹਰ ਆਉਂਦੇ, ਜਿੱਦਾਂ ਝਾੜੂ ਨਿਕਲਦਾ ਨਾ,
ਹੂੰ
ਆਹ।
ਉਹਨੂੰ ਲੋਕੀ ਕਹਿੰਦੇ ਵੀ ਛਾਂਗਾ ਪੈ ਗਿਆ।
ਹੂੰ
ਟਾਂਗਾ ਪੈ ਗਿਆ, ਬਿਲਕੁਲ।
ਹੁਣ ਉੱਥੇ ਇੱਕ ਬਹੁਤ ਵੱਡੇ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਉੱਥੇ ਪੋਕਾ ਬੋਇੰਗ ਔਰ ਟੌਪ ਬੋਰਰ।
ਹੂੰ
ਹੂੰ
ਕਈ ਵਾਰੀ ਉੱਥੇ ਹੁੰਦਾ ਟੌਪ ਬੋਰਰ ਦਾ ਅਟੈਕ,
ਹੂੰ
ਹੂੰ
ਕਿਸਾਨ ਵੀਰ ਕਰਦੇ ਆ ਉੱਲੀ ਨਾਸ਼ਕ ਦੀ ਸਪਰੇਅ,
ਹੂੰ
ਹੂੰ।
ਤਾਂ ਉਹ ਕੰਟਰੋਲ ਨਹੀਂ ਹੁੰਦਾ, ਫਿਰ ਕਹਿੰਦੇ ਵੀ ਕੀਟਨਾਸ਼ਕ ਖਰਾਬ ਹੋ ਗਿਆ।
ਆ
ਬਿਲਕੁਲ ਬਿਲਕੁਲ
ਪਰ ਕਈ ਵਾਰੀ ਅਟੈਕ ਹੁੰਦਾ ਕੀਟ ਦਾ, ਉੱਲੀ ਨਾਸ਼ਕ ਲਾਤਾ, ਉੱਥੇ ਅਟੈਕ ਹੈਗਾ ਉੱਲੀ ਦਾ, ਉੱਥੇ ਕੀਟਨਾਸ਼ਕ ਲਾਤਾ।
ਹੂੰ ਹੂੰ ਆ ਬਿਲਕੁਲ, ਵੇਖੋ ਗੱਲ ਇਹ ਆ ਨਾ ਕਿ
ਬਿਲਕੁਲ।
ਉਹ ਧਿਆਨ ਰੱਖਣ ਦੀ ਜ਼ਰੂਰਤ
ਹੂੰ
ਆਹ
ਹੈ ਤਾਂ ਕਿ ਅਸੀਂ ਉਹੀ ਦਵਾਈ ਲਾਈਏ, ਉਹੀ ਕੈਮੀਕਲ ਲਾਈਏ ਜਿਹੜਾ ਕਿ ਅਸੀਂ ਉੱਥੇ
ਆਹ।
ਤੇਜਪਾਲ ਜੀ, ਗੱਲ ਇਹ ਆ ਕਿ ਇਹਦੇ ਵਿੱਚ ਕੀੜੇ ਤੇ ਬਿਮਾਰੀਆਂ ਦਾ ਕਾਫੀ ਜਿਹੜਾ ਹਮਲਾ ਹੁੰਦਾ।
ਰੋਕ ਕਰ ਲਈਏ।
ਕਾਫੀ ਦੂਸਰਾ ਹੈਗਾ। ਅੱਛਾ ਡਾਕਟਰ ਸਾਹਿਬ, ਜਿੱਦਾਂ ਆਪਾਂ ਗੱਲ ਕਰਦੇ ਹਾਂ, ਡਾਕਟਰ ਸਾਹਿਬ ਨੇ ਮੋਢੇ ਕਮਾਦ ਦੀ ਗੱਲ ਕੀਤੀ ਸੀ,
ਹਾਂ। ਹੂੰ
ਜੀ ਜੀ
ਹਨਾ? ਮੋਢਾ ਕਮਾਦ ਆਪਾਂ ਜੇ ਰੱਖਣਾ ਹੋਵੇ
ਹੂੰ
ਜੀ
ਤੇ ਆਪਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖੀਏ ਤੇ ਉਹਦੇ ਮੁੜ ਕੇ ਸਾਂਭ ਸੰਭਾਲ ਕਿੱਦਾਂ ਕਰੀਏ?
ਹੂੰ
ਬਿਲਕੁਲ ਸਰ। ਦੇਖੋ, ਜੇ ਆਪਾਂ ਸਟਾਰਟਿੰਗ ਦੇ ਵਿੱਚ ਹੀ ਗੱਲ ਕੀਤੀ ਸੀ ਸ਼ੁਰੂਆਤੀ ਦੇ ਉੱਤੇ ਵੀ ਗੰਨੇ ਦੀਆਂ ਫਸਲਾਂ ਦੋ ਨੇ।
ਹੂੰ
ਅਕਸਰ ਮੇਰੇ ਕਿਸਾਨ ਵੀਰ ਇਹ ਕਰਦੇ ਨੇ, ਜਿਹੜੀ ਬੀਜੜ ਫਸਲ ਹੈ ਨਾ, ਜਿਹਨੂੰ ਆਪਾਂ ਪਲਾਂਟ ਕ੍ਰੌਪ ਕਹਿੰਦੇ ਹਾਂ, ਜਿਹੜੀ ਨਵੀਂ ਬੀਜੀ ਹੈ, ਲਹਿਰਾ ਗੰਨਾ ਕਹਿੰਦੇ, ਉਹਦੇ ਵੱਲ ਸਾਨੂੰ ਧਿਆਨ ਜ਼ਿਆਦਾ ਹੁੰਦਾ।
ਹਾਂਜੀ। ਹੂੰ
ਆਹ।
ਦੂਜੀ ਜਿਹੜੀ ਕੱਟਣ ਤੋਂ ਬਾਅਦ ਹੁੰਦੀ ਹੈ, ਅਸੀਂ ਕਹਿੰਦੇ ਵੀ ਇਹ ਫ੍ਰੀ ਦੀ ਫਸਲ ਹੈ ਜਿਹੜੀ ਆਪਣੇ ਆਪ ਹੋ ਰਹੀ ਹੈ।
ਬਿਲਕੁਲ ਬਿਲਕੁਲ।
ਉਹ ਆਪਣੇ ਆਪ ਕਰਕੇ ਅਸੀਂ ਜਦੋਂ ਉਹਨੂੰ ਢੰਗ ਨਾਲ ਨਹੀਂ ਸੰਭਾਲਦੇ
ਹੂੰ
ਹੂੰ
ਤਾਂ ਜਿੰਨਾ ਝਾੜ ਉਹਦਾ ਆਉਣਾ ਚਾਹੀਦਾ, ਜੇ ਤੁਸੀਂ ਮੋਢੀ ਫਸਲ ਨੂੰ ਚੰਗੀ ਤਰ੍ਹਾਂ ਸੰਭਾਲ ਲਈਏ ਤਾਂ ਮੋਢੀ ਫਸਲ ਦਾ ਝਾੜ ਵੀ ਬੀਜੜ ਗੰਨੇ ਦੇ ਬਰਾਬਰ ਦਾ ਆ ਜਾਂਦਾ ਹੈ।
ਹੂੰ ਹਾਂ।
ਔਰ ਗੰਨੇ ਦਾ ਫਾਇਦਾ ਉਦੋਂ ਹੀ ਆਉਂਦਾ
ਬਿਲਕੁਲ।
ਹੂੰ
ਕਿ ਜਦੋਂ ਅਸੀਂ ਬੀਜੜ ਔਰ ਮੋਢੀ ਫਸਲ ਦੋਨਾਂ ਦਾ ਇਕੱਠੀ ਇਕਨੋਮਿਕਸ ਲਈਏ, ਫਿਰ ਇਹ ਲਾਹੇਵੰਦ ਬਣਦੀ ਹੈ।
ਆਹ ਬਿਲਕੁਲ,
ਨਹੀਂ ਤੇ ਬੀਜੜ ਦੇ ਵਿੱਚ ਕਿਉਂਕਿ ਤੁਹਾਨੂੰ ਖੇਤ ਵੀ ਤਿਆਰ ਕਰਨਾ ਪੈਂਦਾ, ਬੀਜ ਵੀ ਨਵਾਂ ਲੱਗਦਾ,
ਸਾਰਾ ਕੁਝ ਹੀ ਆ।
ਹੂੰ
ਬਿਲਕੁਲ ਬਿਲਕੁਲ।
ਖਰਚੇ ਜ਼ਿਆਦਾ ਹੁੰਦੇ।
ਆਹ
ਮੋਢੀ ਫਸਲ ਦੇ ਵਿੱਚ ਖੇਤ ਵੀ ਨਹੀਂ ਤਿਆਰ ਕਰਨਾ ਪੈਣਾ, ਬੀਜ ਵੀ ਨਹੀਂ ਤਿਆਰ ਕਰਨਾ ਪੈਣਾ।
ਹੂੰ
ਆ ਬਿਲਕੁਲ ਜੀ।
ਤਾਂ ਉਹ ਜਿਹੜੀ ਮੋਢੀ ਫਸਲ ਹੈ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜਦੋਂ ਸਾਨੂੰ ਪਤਾ ਹੈ ਕਿ ਅਸੀਂ ਮੋਢਾ ਰੱਖਣਾ ਹੈ, ਤਾਂ
ਹੂੰ
ਹੂੰ
ਅਗਰ ਮੋਢਾ ਰੱਖਣਾ ਕੋਸ਼ਿਸ਼ ਕਰੀਏ ਕਿ ਉਹਨੂੰ ਵੀ ਅਸੀਂ ਫਰਵਰੀ ਮਾਰਚ ਮਹੀਨੇ ਦੇ ਵਿੱਚ ਹੀ ਕੱਟੀਏ।
ਠੀਕ ਆ।
ਕਈ ਵਾਰ ਕੀ ਹੁੰਦਾ ਕਿ ਜਿਹੜਾ ਲਾਸਟ ਦੇ ਵਿੱਚ ਗੰਨਾ ਬਚ ਗਿਆ
ਹੂੰ
ਹੂੰ
ਧੁੱਪ ਦੇ ਨਾਲ, ਉਦੋਂ ਗਰਮੀ ਜ਼ਿਆਦਾ ਹੋ ਗਈ, ਗੰਨਾ ਲੇਬਰ ਨੇ ਕੱਟਿਆ, ਜਾ ਕੇ ਵਿਸਾਖੀ ਦੇ ਕੋਲ ਕੱਟ ਕੇ ਕਹਿੰਦੇ ਹੁਣ ਮੋਢਾ ਰੱਖ ਲਈਏ,
ਹੂੰ
ਆ
ਆਹ ਹੂੰ
ਗਰਮੀ ਬਹੁਤ ਪੈਂਦੀ ਹੈ, ਉਹਦਾ ਮੋਢਾ ਪੂਰਾ ਨਹੀਂ।
ਹੂੰ ਹੂੰ
ਉਹਦਾ ਨਹੀਂ ਰੱਖਣਾ।
ਪਰ ਇਹਦੇ 'ਚ ਇੱਕ ਚੀਜ਼ ਸਰ ਹੋਰ ਕਰਨ ਦੀ ਜ਼ਰੂਰਤ ਹੈ ਕਿ ਜਦੋਂ ਅਸੀਂ ਗੰਨਾ ਕੱਟ ਰਹੇ ਹਾਂ ਔਰ ਮੈਨੂੰ ਪਤਾ ਕਿ ਅਸੀਂ ਇਸ ਖੇਤ ਦੇ ਵਿੱਚ ਮੰਨਿਆ ਕਿ ਸਾਡੀ ਕੋਈ ਵੈਰਾਈਟੀ ਲੱਗੀ ਹੈ, 118 ਲੱਗੀ ਹੈ ਜਾਂ 95 ਜਾਂ 96 ਲੱਗੀ ਹੈ,
ਹੂੰ
ਆਹ
ਹੂੰ
ਅਸੀਂ ਇਸ ਵੈਰਾਈਟੀ ਦਾ ਮੋਢਾ ਰੱਖਣਾ।
ਹੂੰ
ਹੂੰ
ਜਦੋਂ ਲੇਬਰ ਗੰਨਾ ਕੱਟ ਰਹੀ ਹੁੰਦੀ ਹੈ,
ਹੂੰ
ਹੂੰ ਹੂੰ
ਵੈਰਾਈਟੀ ਵੀ ਖੇਤ ਦੇ ਵਿੱਚ ਹੈ। ਕਈ ਵਾਰੀ ਹੁੰਦਾ ਬੀਜੜ ਫਸਲ ਦੇ ਵਿੱਚ ਕਿਸੇ ਵਜ੍ਹਾ ਦੇ ਨਾਲ ਕਈ ਵਾਰੀ ਪਾੜੇ ਪੈ ਜਾਂਦੇ ਆ ਮੀਟਰ ਮੀਟਰ 2-2 ਮੀਟਰ ਦੇ, ਤੇ ਉੱਥੇ ਕੀ ਹੈ ਵੀ ਗੰਨਾ ਨਹੀਂ ਉੱਗਦਾ, ਕਿਉਂਕਿ ਲੇਬਰ ਵੀ ਉੱਥੇ ਹੈ।
ਆਹ ਹੂੰ
ਉੱਥੇ ਅਗਰ ਲੇਬਰ ਨੂੰ ਕਹੀ ਦਿੱਤੀ ਹੋਵੇ, ਜਿੱਥੇ ਤੈਨੂੰ ਪਾੜਾ ਨਜ਼ਰ ਆ ਗਿਆ, ਮੱਟੀ ਵੀ ਨਾਲ ਹੀ ਹੈ, ਉੱਥੇ
ਹੂੰ
ਹੂੰ
ਮਾੜੀ ਦੇ ਕਹੀ ਮਾਰ ਕੇ ਉਹ ਮੱਟੀ ਲਿਆ ਕੇ ਉੱਥੇ ਪਾ ਦੇ, ਤਾਂ ਕਿ ਜਦੋਂ ਤੱਕ ਤੁਹਾਡਾ ਦੂਜੇ ਨੇ ਫਟਾਰਾ ਮਾਰਨਾ ਉਹਨੇ ਵੀ ਨਿਕਲ ਕੇ ਉਹਦੇ
ਪਾ ਦੇ। ਬਿਲਕੁਲ ਬਿਲਕੁਲ।
ਉਹਨੇ ਵੀ ਨਿਕਲ ਆਉਣਾ।
'ਚ ਇਹ ਹੋ ਜਾਣਾ ਕਿ ਤੁਹਾਡੀ ਖੇਤ ਦੀ ਪਲਾਂਟ ਪਾਪੂਲੇਸ਼ਨ ਪੂਰੀ ਹੋ ਜਾਣੀ ਹੈ।
ਬਿਲਕੁਲ।
ਆਹ
ਜਦੋਂ ਖੇਤ ਦੇ ਵਿੱਚ ਗੰਨੇ ਪੂਰੇ ਹੋ ਗਏ
ਬਿਲਕੁਲ ਜੀ, ਬਿਲਕੁਲ। ਹੂੰ
ਹੂੰ ਹੂੰ
ਔਰ ਜਦੋਂ ਅਸੀਂ ਮੋਢਾ ਰੱਖਣਾ ਹੈ, ਉਹਦੀ ਆਪਾਂ ਸਟੱਬਲ ਸ਼ੇਵਿੰਗ ਕਰਨੀ ਹੈ।
ਹੂੰ
ਅਕਸਰ ਸਾਡੀ ਮਾਈਂਡ ਦੇ ਵਿੱਚ ਇੱਕ ਸੈੱਟ ਧਾਰਨਾ ਹੈ ਕਿ ਜਿਹੜਾ ਉੱਪਰ ਲੇਬਰ ਛੱਡ ਦਿੰਦੀ ਹੈ ਨਾ ਗੁੱਲੀ 1.5-2 ਇੰਚ ਦੀ, ਅਸੀਂ ਕਹਿੰਦੇ ਉੱਥੋਂ ਮੋਢਾ ਨਿਕਲਦਾ,
ਹੂੰ ਆਹ ਹਾਂ
ਹੂੰ ਹੂੰ
ਉੱਥੋਂ ਨਹੀਂ ਨਿਕਲਦਾ, ਕਿਉਂਕਿ ਜਿਹੜਾ ਉੱਪਰੋਂ ਕੱਟ ਲੱਗਾ ਉਹਦੇ 'ਚ ਖੰਡ ਹੈ, ਉਹ ਜਿਹੜੀ ਵਿੱਚ ਹਵਾ ਦੇ ਵਿੱਚ ਉੱਲੀਆਂ ਜਾਂ ਬਾਕੀ ਚੀਜ਼ਾਂ ਉਹ ਅਟੈਕ ਕਰਕੇ ਉਹ ਥੱਲੇ ਜਾ ਕੇ ਉਹਨੂੰ ਨੁਕਸਾਨ ਕਰਦਾ।
ਹੂੰ ਹੂੰ
ਜਿਹੜਾ ਥੱਲੇ ਤੁਹਾਡੀ ਜੜ੍ਹਾਂ ਦਾ ਜਿਹੜਾ ਰਾਈਜ਼ੋਸਫੀਅਰ ਜਿਹੜਾ ਕੰਪੋਨੈਂਟ ਹੈ
ਹਾਂਜੀ।
ਆ
ਆਹ ਹੂੰ
ਉਹਨੂੰ ਵੀ ਗਾਲਦਾ।
ਹੂੰ
ਤਾਂ ਉਹਨੂੰ ਅਸੀਂ ਸਟੱਬਲ ਸ਼ੇਵਿੰਗ ਕਰੀਏ, ਬਿਲਕੁਲ ਗਰਾਊਂਡ ਲੈਵਲ ਤੇ ਲੈ ਕੇ ਉਹਨੂੰ ਕੱਟ ਦੇਣਾ।
ਹੂੰ ਅੱਛਾ।
ਅੱਛਾ।
ਉਧਰੋਂ ਜਦੋਂ ਅਸੀਂ ਉਹ ਕੱਟਤਾ ਸਟੱਬਲ ਸ਼ੇਵਰ ਦੇ ਨਾਲ, ਮਿੱਟੀ ਭੁਰਭੁਰੀ ਹੋ ਗਈ, ਉਸ
ਹੂੰ
ਹੂੰ
ਟਾਈਮ ਅਸੀਂ ਖਾਦ ਪਾ ਦੇਣੀ ਆ, ਉਸ ਟਾਈਮ ਅਸੀਂ ਕੀਟਨਾਸ਼ਕ ਵੀ ਸਪਰੇਅ ਕਰ ਦੇਣਾ।
ਹੂੰ
ਉਸ ਤੋਂ ਬਾਅਦ ਜਿਹੜੇ ਉਹ ਤੁਹਾਡੇ ਥੱਲੇ ਸਬ ਟ੍ਰੇਨਰ ਬਰਡਸ ਜਿਹੜੇ ਬੂਝੇ ਨਿਕਲ ਕੇ ਆਉਣੇ ਨੇ,
ਹਾਂ ਬਿਲਕੁਲ। ਹੂੰ
ਹੂੰ
ਚਾਹੇ ਉਹ 5 ਨਿਕਲ ਕੇ ਆਉਣ, 6, ਉਹ ਸਾਰੇ ਇੱਕੋ ਦੇ ਨਿਕਲ ਕੇ ਆਉਂਦੇ ਆ
ਆ
ਹੂੰ
ਔਰ ਫਿਰ ਪੂਰੀ ਫਸਲ ਜਿਹੜੀ ਹੈ ਤੁਹਾਡੀ ਗਰੋ ਚੰਗੀ ਹੋ ਗਈ, ਜਰਮੀਨੇਸ਼ਨ ਹੋ
ਆ ਵਧੀਆ ਬਣ ਜਾਂਦੀ ਆ।
ਆ ਵਧੀਆ ਵਧੀਆ।
ਗਈ, ਤਾਂ ਮੋਢੀ ਦੀ ਫਸਲ ਭਰਪੂਰ ਮਿਲ ਜਾਂਦੀ।
ਅੱਛਾ ਡਾਕਟਰ ਸਾਹਿਬ, ਅੱਜ ਕੱਲ੍ਹ ਗੁੜ ਦਾ ਤੇ ਸ਼ੱਕਰ ਥਾਂ ਥਾਂ ਤੇ ਵੇਖਿਆ, ਅੱਜ ਕੱਲ੍ਹ ਫਿਰ ਦੁਬਾਰਾ ਨਾ ਗੁੜ ਸ਼ੁਰੂ ਹੋਇਆ,
ਹੂੰ
ਜੀ ਜੀ
ਕਿਉਂਕਿ ਆ ਤੇਜਪਾਲ ਜੀ ਵੀ ਅੱਜ ਕੱਲ੍ਹ ਗੁੜ ਹੀ ਲੈਂਦੇ ਆ।
ਹੂੰ
ਹਾਂ, ਤੇ ਜੇ ਆਪਾਂ ਹੁਣ ਇਹ ਤੋਂ ਰਹਿਤ ਲੈਣਾ ਹੋਵੇ ਗੁੜ, ਤੇ ਮੈਨੂੰ ਲੱਗਦਾ ਕਿ ਆਪਾਂ ਨੂੰ
ਦੇਖੋ ਇਦਾਂ ਆ, ਦੇਖੋ ਗੱਲ ਉਹੀ ਆ ਵੀ ਜਿਹੜਾ ਆਪਾਂ ਨੂੰ ਪੁਰਾਣੇ ਸਮੇਂ ਵੱਲ ਮੁੜਨਾ ਨਾ, ਤੇ ਗੁੜ ਵੱਲ ਵੀ ਮੁੜਨਾ ਚਾਹੀਦਾ।
ਹਾਂ ਗੁੜ ਵੱਲ ਮੁੜਨਾ ਪੈਣਾ ਵਾ।
ਗੁੜ ਕਹਿੰਦੇ ਸਿਹਤ ਲਈ ਚੰਗਾ ਹੈ।
ਹਾਂ, ਕਿਉਂਕਿ ਖੰਡ ਤੋਂ ਮੂੰਹ ਮੁੜਿਆ ਹੁਣ, ਤੇ ਸਿਹਤ ਉਹ ਤੋਂ ਮੁੜੋ ਤੇ ਗੁੜ ਵੱਲ ਧਿਆਨ ਦਈਏ, ਹਨਾ।
ਸੋ ਆ ਨਹੀਂ ਚਾਹੀਦਾ ਵੀ ਆ, ਜਿਹੜੀ ਚੀਜ਼ ਸਿਹਤ ਨੂੰ ਖਰਾਬ ਕਰਦੀ ਉਹ ਤੋਂ ਮੁੜੋ। ਹਾਂ ਆ ਬਾਕੀ ਜਿਹੜੀ ਗੱਲ ਆ ਵੀ ਜਦੋਂ ਆਪਾਂ ਫਸਲ ਦੀ ਗੱਲ ਕਰਦੇ ਆ ਤੇ ਫਿਰ ਤੇ ਆਪਾਂ ਨੂੰ ਮੌਸਮ ਪਾਣੀ ਦਾ ਵੀ ਖਿਆਲ ਰੱਖਣਾ ਪੈਂਦਾ।
ਹਾਂ, ਉਹ ਤੇ ਰੱਖਣਾ ਹੀ ਪਊਗਾ
ਬਿਲਕੁਲ
ਆ ਤੇ ਤਾਪਮਾਨ ਆਇਆ ਜੇ ਕਹੋ ਤਾਂ ਸੁਣਾ ਦਈਏ।
ਜੀ। ਆ ਸੁਣਾਓ ਜੀ, ਸੁਣਾਓ।
ਬਿਲਕੁਲ ਜੀ।
ਹੂੰ
ਤਾਪਮਾਨ ਅੱਜ ਜਿਹੜਾ ਅਲੱਗ-ਅਲੱਗ ਸ਼ਹਿਰਾਂ 'ਚ ਰਿਹਾ ਜੀ ਪੰਜਾਬ ਦਿਆਂ 'ਚ, ਉਹ ਇੱਦਾਂ ਰਿਹਾ। ਜਲੰਧਰ ਵੱਧ ਤੋਂ ਵੱਧ ਤਾਪਮਾਨ 12.6 ਡਿਗਰੀ ਸੈਲਸੀਅਸ, ਤੇ ਘੱਟ ਤੋਂ ਘੱਟ 8.2 ਡਿਗਰੀ। ਗੁਰਦਾਸਪੁਰ 15 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ 7 ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਫਿਰੋਜ਼ਪੁਰ ਵੱਧ ਤੋਂ ਵੱਧ ਤਾਪਮਾਨ 13.8 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 8.8 ਡਿਗਰੀ ਸੈਲਸੀਅਸ ਜੀ। ਪਟਿਆਲਾ 13.1 ਵੱਧ ਤੋਂ ਵੱਧ ਤੇ 7.6 ਘੱਟ ਤੋਂ ਘੱਟ। ਅੰਮ੍ਰਿਤਸਰ ਵੱਧ ਤੋਂ ਵੱਧ ਤਾਪਮਾਨ 13 ਡਿਗਰੀ ਸੈਲਸੀਅਸ ਤੇ 7.8 ਘੱਟ ਤੋਂ ਘੱਟ। ਤੇ ਰਿਆੜ ਸਾਹਿਬ, ਬਠਿੰਡਾ ਅੱਜ ਜਿਹੜਾ ਤਾਪਮਾਨ ਰਿਹਾ ਜੀ, ਵੱਧ ਤੋਂ ਵੱਧ ਰਿਹਾ 14.4 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਰਿਹਾ 4.4 ਡਿਗਰੀ ਸੈਲਸੀਅਸ।
ਹੂੰ ਹਾਂਜੀ,
ਤੇ ਆਉਣ ਵਾਲੇ ਸਮੇਂ 'ਚ ਮਹਿਕਮੇ ਵਾਲੇ ਕਹਿੰਦੇ ਵੀ ਮੌਸਮ ਜਿਹੜਾ ਹਾਲੇ ਖੁਸ਼ਕ ਹੀ ਰਹੇਗਾ, ਹਾਲਾਂਕਿ ਸੂਰਜ ਥੋੜ੍ਹਾ ਜਿਹਾ ਮੂੰਹ ਢੱਕ ਗਿਆ ਆ ਇੱਕ ਦੋ ਦਿਨਾਂ ਦਾ, ਪਰ ਮੌਸਮ ਜਿਹੜਾ ਖੁਸ਼ਕ ਰਹੇਗਾ।
ਖੁਸ਼ਕ ਹੀ ਰਹੇਗਾ। ਹਾਂ, ਢੱਕ ਗਿਆ। ਹੂੰ
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਬਾਰੇ ਆਪਣੇ ਸੁਝਾਅ ਤੁਸੀਂ ਸਾਨੂੰ ਭੇਜ ਸਕਦੇ ਹੋ। ਸੁਝਾਅ ਲਈ ਤੁਸੀਂ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DDPunjabi, doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ 144001। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਵਸਣਾ ਹੀ ਹੈ। ਖੇਤੀਬਾੜੀ ਬਾਰੇ ਜਾਗਰੂਕ ਹੋਣਾ ਤੇ ਇੱਕ ਕੰਮ ਹੋਰ ਜ਼ਰੂਰ ਕਰਨਾ, DDPunjabi YouTube ਤੇ ਸਬਸਕ੍ਰਾਈਬ ਕਰਨਾ ਤੇ ਸਾਡੇ ਸਾਰੇ ਪ੍ਰੋਗਰਾਮ ਉੱਥੇ ਦੇਖੋ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਜੈ ਹਿੰਦ।
ਜੈ। ਸਤਿ ਸ਼੍ਰੀ ਅਕਾਲ।